ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ੇਰੋਂ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਪਿੰਡ ਢੋਟੀਆਂ ਦੀ, ਨੌਸ਼ਹਿਰੇ ਪੰਨੂਆਂ ਤੋਂ ਵੀ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਹੈ। ਤੇ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਦੋਸਤੋ ਅੱਜ ਪਹੁੰਚੇ ਆ ਤੇ ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਦੋਸਤੋ ਜਾਣਦੇ ਆ, ਔਰ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਭਾਊ ਉਹਨਾਂ ਕੋਲ। ਤੇ ਅੱਜ ਦੋਸਤੋ ਅਠਾਰਾਂ ਨਵ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਆਓ ਲੈਂਦੇ ਹਾਂ ਜਾਣਕਾਰੀ ਭਾਊ ਅਨੋਖ ਸਿੰਘ ਉਹਨਾਂ ਤੋਂ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਤਿ ਸ੍ਰੀ ਅਕਾਲ।
ਹੋਰ ਗੁਰਲਾਲ ਵੀਰੇ ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਦੱਸੋ ਕਾਇਮ ਜੀ?
ਚੰਗੇ ਚੰਗੇ, ਬਹੁਤ ਵਧੀਆ ਜੀ।
ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਭਾਊ ਜੀ ਹੋਰ ਸਿਹਤਾਂ ਕਾਇਮ ਨੇ?
ਹਾਂ ਠੀਕ ਹੈ ਰਾਜ ਸਿੰਘ, ਠੀਕ ਠਾਕ, ਮਹਾਰਾਜ ਦੀ ਕਿਰਪਾ, ਸੋਹਣਾ ਟਾਈਮ ਲੰਘੀ ਜਾਂਦਾ,
ਅੱਛਾ ਜੀ, ਚਲੋ ਚਲੋ, ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ, ਬਹੁਤ
ਆਰੇ ਲੱਗੇ ਆ।
ਨਵਾਂ ਸਾਲ ਆਉਣ ਵਾਲਾ ਵਾ,
ਵਧੀਆ।
ਹਾਂਜੀ
ਪੁਰਾਣਾ ਬਸ ਚੱਲਿਆ ਆ।
ਅੱਛਾ ਜੀ, ਹਾਂ ਚਲੋ ਜੀ, ਇਸੇ ਨਵੇਂ ਸਾਲ ਪੁਰਾਣੇ 'ਚ ਵੀ ਕਈ ਯਾਦਾਂ ਜੁੜੀਆਂ, ਨਵਾਂ ਸਾਲ ਵੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ,
ਹਾਂ ਮਹਾਰਾਜ ਕਿਰਪਾ ਕਰੂ। ਹਾਂ ਹਾਂ ਵਾਕਿਆ ਹਾਂ ਮਹਾਰਾਜ,
ਹਾਂਜੀ ਹਾਂਜੀ।
ਸਾਰੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਹਾਂ ਮਹਾਰਾਜ ਕਿਰਪਾ ਕਰਿਆ।
ਬਸ ਬਸ।
ਤੇ ਭਾਊ ਜੀ ਅੱਜ ਪਹਿਲਾਂ ਤੇ ਆਪਣੇ ਵੀਰਾਂ ਨਾਲ ਡਿਟੇਲ ਸਾਂਝੀ ਕਰ ਦਈਏ ਵੀ ਆਪਣੇ ਕੋਲ ਜਿਹੜੀਆਂ ਮੱਝਾਂ ਝੋਟੀਆਂ ਨੇ ਹੈ ਕਿੰਨੀਆਂ ਨੇ ਅੱਜ?
ਆਪਣੇ ਤੋਂ ਵੀਰ ਜੀ ਚਾਰ ਮੱਝਾਂ ਸੂਈਆਂ ਵਾ ਤੇ ਇੱਕ ਮੱਝ ਗੱਭਣ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਇੱਕ ਦੋ ਇੱਕ ਪਰਸੋਂ ਦੀ ਸੂਈ ਆ ਤੇ ਇੱਕ ਚੌਥ ਦੀ ਤੇ ਦੋ ਰਾਤ ਦੀਆਂ ਸੂਈਆਂ ਵਾ।
ਹਾਂਜੀ, ਅੱਛਾ ਜੀ, ਮਤਲਬ ਟੋਟਲ ਪੰਜ ਨੇ,
ਹਾਂਜੀ ਵੀਰ ਜੀ, ਆ ਟੋਟਲ ਪੰਜ ਜਾਂ ਚਾਰ ਸੂਈਆਂ ਜਾਣੀ ਕਿ।
ਪੰਜ ਨੇ।
ਚਾਰ ਸੂਈਆਂ
ਹਾਂਜੀ,
ਹਾਂਜੀ।
ਤੇ ਇੱਕ ਗੱਭਣ ਹੈ।
ਇੱਕ ਗੱਭਣ ਹੈ, ਚਾਰ ਸੂਈਆਂ।
ਇੱਕ ਗੱਪ।
ਓਕੇ ਜੀ, ਓਕੇ।
ਹਾਂਜੀ ਵੀਰ ਜੀ,
ਲਓ ਵੀ ਦੋਸਤੋ, ਕੱਲੇ ਕੱਲੇ ਐਨੀਮਲ ਦੀ ਅੱਜ ਡਿਟੇਲ ਸਾਂਝੀ ਕਰ ਦਿਆਂਗੇ ਤੇ ਉਹ ਗੱਲ ਉਹੀ ਬਣ ਜਾਊਗੀ ਵੀ ਉੱਠਦੀਆਂ ਜਾਣ ਕੇ ਜਿਹੜੀਆਂ, ਠੀਕ ਆ ਜੀ।
ਉੜਦੀਆਂ ਜਾਣ ਤੇ।
ਤੇ ਫੜ ਦੋ ਫੜ ਦੋ ਹੋ ਜਾਣੀ ਆ।
ਹਾਂਜੀ।
ਬਾਕੀ ਰੇਟ ਦੋਸਤੋ ਜਿੰਨੀ ਗੁੰਜਾਇਸ਼ ਹੋਊਗੀ, ਮਾਨਤਾਨ ਹੋਊਗਾ, ਸਾਰਾ ਕੁਝ ਦੱਸਿਆ ਜਾਊਗਾ। ਆਓ ਲੈਂਦੇ ਆ ਵੇਰਵਾ, ਪਹਿਲੇ ਨੰਬਰ ਤੋਂ ਸਟਾਰਟ ਕਰ ਲੈਂਦੇ ਆ।
ਹਾਂਜੀ।
ਭਾਊ ਜੀ ਆ ਜਾਓ, ਕਰੀਏ ਸ਼ੁਰੂਆਤ। ਇਸ ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਹੈ, ਕੀ ਡਿਟੇਲ ਇਹਦੀ?
ਇਹ ਪਹਿਲੇ ਨੰਬਰ ਦੀ ਜਿਹੜੀ ਆ, ਇਹਦੀਆਂ ਅਸੀਂ ਦੋ ਚਵਾਈਆਂ ਰਾਜਸਾਂ ਕਰ ਲਈਆਂ ਵਾ।
ਓਕੇ
ਹਾਂਜੀ, ਇਹਦੇ ਥੱਲੇ ਜਾਣੀ ਕਿ ਇਸ ਵੇਲੇ ਦਸ ਕਿਲੋ ਦੇ ਆਸ-ਪਾਸ ਬੋਲਾ ਵਾ, ਕਿਉਂ ਦੋ ਚਵਾਈਆਂ ਕਰ ਲਈਆਂ ਵਾ, ਪੂਰਾ ਸਾਫ਼ ਨਹੀਂ ਕੀਤਾ, ਪਰ ਦਸ ਗਿਆਰਾਂ ਦਾ ਹਿਸਾਬ ਕਿਤਾਬ ਬੋਲਾ ਇਹ ਵੇਲੇ ਹੈਗਾ ਇਹ ਥੱਲੇ।
ਓਕੇ, ਹੂੰ ਅੱਛਾ, ਦੋ ਚਵਾਈਆਂ ਹੋ ਗਈਆਂ।
ਹਾਂਜੀ,
ਕੱਲ ਰਾਤ ਰਾਤ
ਦੋ ਚਾਈਆਂ।
ਦੋ ਚਵਾਈਆਂ ਦੀ ਹੋ ਗਈ ਆ ਵੀਰ ਜੀ।
ਹਾਂ।
ਰਾਤ ਕੱਲ ਕਿੰਨੇ ਕੁ ਵਜੇ ਸੂਈ ਆ?
ਇਹ ਆਪਣੀ ਪਰਸੋਂ ਰਾਤ ਹੋਈ ਤੇ ਆਪਣੀ ਕੱਲ ਇੱਕ ਸ਼ਾਮੀ ਹੋਈ ਆ, ਇੱਕ ਮਤਲਬ ਤਕਾਲੀ ਵੀ ਹੋਈ ਆ।
ਹਾਂਜੀ,
ਹਾਂਜੀ ਵੀਰ ਜੀ, ਤੇ ਸਵੇਰੇ ਆਪਾਂ ਕੱਟੇ ਕੁੱਟੇ ਨੂੰ ਪਿਆ ਵੀਡੀਓ ਦਾ ਕਰਕੇ ਸਵੇਰੇ ਮੁੜ ਕੇ ਕੀਤੀ ਨੀ ਗੀ, ਸਵੇਰੇ ਮੁੜ ਕੇ ਕੱਟੇ ਰਜਾ ਲਿਆ ਤੇ ਤੁਹਾਡਾ ਥੋੜਾ ਆਉਣ ਦਾ ਕਰਕੇ ਫਿਰ ਮਤਲਬ।
ਅੱਛਾ ਜੀ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਤੇ ਪੋਲੀ ਤੇ ਇੰਨੀ ਕੀ ਆ, ਇਹ ਮਤਲਬ ਚਵਾਈ ਬਹੁਤ ਵਧੀਆ ਆਦੀ, ਜਿਹੜੇ ਭੈਣ ਭਰਾ ਨੇ ਵੇਖਣੋਂ ਆਣ ਕੇ ਵੇਖ ਲੈਣਾ, ਪੂਰੀ ਪੋਲੀ ਆ ਮੱਝ।
ਤੇ ਬਿਲਕੁਲ, ਹੂੰ ਅੱਛਾ ਜੀ,
ਹਾਂਜੀ ਹਾਂਜੀ,
ਕੋਈ ਭੂਰ ਛਿਟਾ ਨਹੀਂ ਆ।
ਠੀਕ ਆ ਜੀ,
ਕੋਈ ਇੱਕ ਧਾਰ ਦਾ ਫਰਕ ਨਹੀਂ
ਹੂੰ
ਆ ਇੱਕ ਨੰਬਰ ਆ ਤੇ।
ਕਿਸੇ ਥਣ ਚ ਤੇ। ਹਾਂਜੀ ਹਾਂਜੀ,
ਠੀਕ ਆ। ਅੱਛਾ, ਸੂਆ ਕੋਈ ਵੀਰ ਤੀਜਾ ਸਮਝ ਲੈ?
ਹਾਂਜੀ। ਹਾਂ, ਤੀਜਾ
ਕੋਈ ਤੀਜਾ ਸਮਝੇ ਕੋਈ ਚੌਥਾ ਸਮਝੇ, ਹੈ ਤੇ ਤੀਜੇ ਹੀ ਆ, ਪਰ ਕੋਈ ਆਪਦੀ ਨਰਖ ਪਰਖ
ਆਹ
ਸਮਝ ਲਾਵੇ।
ਕਰੇ।
ਬਿਲਕੁਲ।
ਹਾਂਜੀ
ਹਾਂਜੀ।
ਲਓ ਵੀ ਦੋਸਤੋ, ਅੱਜ ਬੇਸ਼ੱਕ ਦੂਜੇ ਕੁ ਦਿਨ ਦੇ ਵਿੱਚ ਆ ਤੇ ਮਗਰ ਕੱਟਾ ਮੇਲ ਕਾਫ ਆ, ਬਿਲਕੁਲ ਨਾੜੂ ਬੱਚੇ ਦੇ ਨਾਲ, ਤਸੱਲੀ ਨਾਲ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਮੱਝ ਦਾ ਸੂਆ ਕੋਈ ਵੀਰ ਤੀਜਾ ਮੰਨ ਲੇ, ਚੌਥਾ ਮੰਨ ਲੇ, ਉਹ ਵੀ ਆਪਾਂ ਤੁਹਾਨੂੰ ਜਿਹੜਾ ਦੋਸਤੋ ਮੂੰਹ ਮੱਥਾ ਫੇਸ ਕੁਆਲਿਟੀਆਂ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਆਵੇ
ਦੇਖੋ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਆਹ ਮੂੰਹ ਮੱਥਾ, ਫੇਸ ਕੁਆਲਿਟੀ ਆ, ਸਿੰਗਾਂ ਸੁੰਗਾਂ ਦੀ ਬਣਤਰ ਵੇਖੋ, ਮੱਥਾ ਵੇਖੋ, ਠੀਕ ਆ ਜੀ। ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਕੱਦ ਕਾਠ ਦੀ ਬਹੁਤ ਪਿਆਰੀ ਆ, ਸੋਹਣਾ ਕੱਦ ਕਾਠ ਆ, ਬਾਕੀ ਸੂਸ ਸਵਾਦ ਵਿੱਚ ਆਈ ਆ।
ਬਾਕੀ ਅਜੇ ਲੱਕਾ ਲੁੱਕਾ ਕੱਢੂਗੀ ਨਾ।
ਬਿਲਕੁਲ।
ਸੂ ਕੇ ਦਿਹਾੜੀ ਪਹੂ ਪੱਠੇ ਨਹੀਂ ਗੇ ਚੁੱਕਦਾ ਜੀ।
ਹਾਂਜੀ ਹਾਂਜੀ। ਬਾਕੀ ਨਾਰਮਲੀ ਦੋਸਤੋ ਇੱਕ ਸੂਸ ਸਵਾਦ ਵਿੱਚ ਆਈ ਹੈ, ਠੀਕ ਆ।
ਨਾ
ਇੱਕ ਹਫਤਾ ਸਮਾਂ ਲੈ ਹੀ ਜਾਂਦਾ, ਸਿੱਧੇ ਸੁੱਧੇ ਹੁੰਦੇ ਆ।
ਤੋਰੀ ਪਈ, ਤੋਰੀ ਪਈ, ਤੋਰੀ ਪਈ।
ਤੇ ਆਹ ਦੇਖੋ, ਕੋਈ ਗੱਲ ਨਹੀਂ ਆ। ਸੋ ਥਣ ਭਾਂਡਾ ਜਿਹੜਾ ਕਿ ਦੋਸਤੋ ਕਾਫੀ ਸੋਹਣਾ, ਬਖਾਲਾ ਬਖੂਲਾ ਤੁਸੀਂ ਆਪ ਹੀ ਵੇਖ ਕੇ ਚੈੱਕ ਕਰੋ। ਬਹੁਤ ਵਧੀਆ ਲੇਵੇ ਦਾ ਸਟਰਕਚਰ ਆ, ਥਣ ਪੂਰਾ ਮੋਟਾ ਥਣ ਆ। ਆਹ ਦੇਖੋ ਜੀ।
ਸੰਧੂ ਸਾਹਿਬ, ਜਿੱਡਾ ਮੋਟਾ ਥਣ ਆ, ਓਡੀ ਮੋਟੀ ਧਾਰ ਆ।
ਅੱਛਾ, ਚਵਾਈ ਵੀ ਐਡੀ ਮੋਟੀ ਆ।
ਆ ਚਵਾਈ ਬਹੁਤ, ਚਵਾਈ ਵਾਲੀਆਂ ਗੱਲਾਂ ਗਾਂਹ ਮਾਰਦੇ।
ਚਵਾਈ ਵੀ ਓਡੀ ਮੋਟੀ।
ਅੱਛਾ ਜੀ, ਲਓ ਜੀ, ਚਵਾਈ ਨਿਰੀ ਬੰਬ ਹੀ ਹੈ ਤੇ।
ਹਾਂਜੀ, ਚਵਾਈ ਬਹੁਤ ਵਧੀਆ, ਬੰਬ ਬੰਬ
ਬੰਬ ਬੰਬ।
ਆਹ ਲਓ, ਠੀਕ ਆ, ਠੀਕ ਆ।
ਚਵਾਈ ਵਾਲੀ ਤੇ ਗੱਲਾਂ ਹੀ ਗਾਂ ਦੇ।
ਸੋ ਜਿਹੜਾ ਕੋਈ ਵੀਰ ਆਊਗਾ ਭਰਾ ਕੇ ਵੇਖੂਗੇ ਦੋਸਤੋ, ਜਿਵੇਂ ਆਂਦੇ ਨਾ ਵੀ ਨੀਂਦ ਆ ਜਾਂਦੀ ਆ, ਉਹ ਗੱਲਬਾਤ ਆ।
ਹਾਂਜੀ ਹਾਂਜੀ, ਚਵਾਈ ਤੇ ਨਾ ਮਤਲਬ ਕਾਹਨੂੰ ਗੱਲਾਂ ਦੇ, ਮੇਰੇ ਤੋਂ ਬੈਠਾ ਬੈਠ ਬੈਠਾ ਨਹੀਂ ਜਾਣਾ।
ਪੈਸੇ ਲਾਇਆਂ ਦਾ ਮੁੱਲ ਮੋੜਦੀ ਆ।
ਹਾਂ
ਚਵਾਈ ਵਾਲੀ ਤੇ ਗੱਲਾਂ ਹੀ ਗਾਂ ਦੇ।
ਬਾਕੀ ਸੀਲ ਵੇਖ ਲੋ ਕਿੱਡੀ, ਕੋਈ ਕੱਟਾ ਕੁੱਟਾ ਨਹੀਂ ਛੱਡਿਆ ਤੇ ਉਤਰਾ ਹੀ।
ਹੂੰ ਠੀਕ ਆ ਜੀ, ਠੀਕ ਆ,
ਕੱਟਾ ਵੀ ਥੱਲੇ ਛੱਡਿਆ ਬੋਲੇ ਦੇ ਆਵਾਜ਼ ਤੇ ਨਹੀਂ ਫੋਟੋ ਇਸ ਤਰ੍ਹਾਂ ਹੀ ਆ।
ਬਿਲਕੁਲ ਬਿਲਕੁਲ।
ਇਸ ਵੀ ਵਿਚਾਰੀ ਕਰਮ ਵਾਲੀ ਆ ਦੁਪਹਿਰ
ਆਹ ਲਓ ਜੀ। ਤੇ ਭਾਊ ਜੀ ਕੀ ਲੈਣ ਦੇਣ ਮੁੱਲ ਕੀ ਰਹੂਗਾ ਇਹਦਾ ਫਿਰ?
ਮੁੱਲ ਦਾ ਰਾਜ ਸਿੰਘ ਆਪਾਂ ਪੁਰਦੀਆਂ ਵਾਲਾ ਹੀ ਕਰ ਦੇਣਾ ਹਰਕਾਂ ਦੀ।
ਆਹ ਜੋ ਬਿਲਕੁਲ ਸਹੀ ਹੈ ਜੀ।
ਇਹਦਾ ਕੋਈ ਲੱਖ ਨਹੀਂ, ਕੋਈ ਪਚਾਨਵੇਂ ਨਹੀਂ, ਨੱਬੇ ਹਜ਼ਾਰ ਚੋਂ ਛੋੜ ਛੱਪਾ ਇਹਦਾ ਕਰ ਦਾਂਗੇ।
ਆਹ ਆਹ ਨੱਬੇ ਚੋਂ,
ਨੱਬੇ ਚੋਂ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ, ਖੁਸ਼ੀ ਦੇ ਨਾਲ।
ਨੱਬੇ ਦੇ ਛੋਟ ਛੱਪਾਂਗਾ।
ਹਾਂਜੀ ਵੀਰ, ਹਾਂਜੀ, ਉੜਦੀਆਂ ਵਾਲਾ ਮੁੱਲ ਹੀ ਆ।
ਠੀਕ ਹੈ ਜੀ। ਲਓ ਵੀ,
ਬਾਕੀ ਜਦੋਂ ਲੱਕਾ ਲੁੱਕਾ ਕੱਢ ਲਿਆ, ਪਿੱਠ ਪੂੜਾ ਚੁੱਕਿਆ ਗਿਆ, ਫੇਰ ਵੇਖਿਓ ਦੋ ਮੱਝਾਂ ਵਰਗੀ ਮੱਝ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ
ਪਹਿਲੀ ਗੱਲ ਤੇ ਹੁਣ ਆਂਦੇ ਸੂਈ ਖਲੋਣੀ ਨਹੀਂ, ਜੇ ਆਪਣੇ ਘਰੇ ਖਲੋਗੀ ਤੇ ਇਹਦਾ ਆਪਾਂ ਮਤਲਬ ਤੇਰਾਂ ਚੌਦਾਂ ਪੰਦਰਾਂ ਕਿਲੋ ਚਵਾ ਕੇ ਦੁੱਧ ਦੇਵਾਂਗੇ। ਜੇ ਸਾਡੇ ਕੋਲ ਕੋਈ ਰਹਿ ਗਈ, ਹੁਣ ਤੇ ਰਹਿਣੀ ਨਹੀਂ ਜਾਣੀ ਕਿ ਸੂਈ ਹੁਣ ਤੇ ਰਹਿਣੀ ਨਹੀਂ ਗੀ। ਜੇ ਰਹਿ ਜਾਂਦੀ ਤੇ ਜੋ ਘਰ ਦੇ ਦੱਸਿਆ ਵਾਕਿਆ ਉਹੋ ਹੀ ਨਿਕਲਿਆ ਵਾ।
ਬਿਲਕੁਲ। ਹੂੰ
ਦਸ ਕਿਲੋ ਰਾਜ ਸਾਹਿਬ ਬੋਲਾ ਹੀ, ਅਸੀਂ ਤੇ ਦੋ ਡੰਗ ਚੋਈ ਆ ਨਾ ਹੁਣ।
ਹੂੰ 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 ਲਓ ਵੀ ਭਰਾਵੋ, ਤੁਹਾਡੇ ਸਾਹਮਣੇ ਆ ਬਾਡੀ ਸਟਰਕਚਰ ਬਹੁਤ ਸੋਹਣਾ ਮੱਝ ਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਪੁੜੇ ਪੜੇ ਜਿਵੇਂ ਚੱਕ ਗਈ ਦੋਸਤੋ, ਠੀਕ ਹੈ ਜੀ, ਸਰੀਰ ਬਿਲਕੁਲ ਮੇਨਟੇਨ ਕਰ ਲਊਗੀ ਤੇ ਨਾਰਮਲੀ ਦੋ ਚਾਰ ਦਿਨ ਜਿਹੜਾ ਪਸ਼ੂ ਸਿੱਧਾ ਸੁੱਧਾ ਹੋਣ ਦੇ ਵਿੱਚ ਲੱਗ ਜਾਊਗਾ।
ਹਾਂਜੀ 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 ਹਾਂਜੀ।
ਬਾਕੀ ਚਵਾ ਪਸਮਾ ਜਿਹੜਾ ਚੰਗਾ, ਕੋਈ ਵੀਰ ਆਪਦੀ ਨਰਕ ਪਰਖ ਕਰ ਲੇ।
ਮੈਂ ਨਾ ਬਹੁਤ ਮਤਲਬ ਜਿੰਨਾ ਥਣਾਂ 'ਚ ਵਿਰਲ ਚਾਹੀਦਾ ਪੂਰੀ, ਮਤਲਬ ਆਂਦੇ ਹੁੰਦੇ ਆ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਕਿਤੇ।
ਹਾਂ ਲਓ ਜੀ, ਠੀਕ ਆ ਜੀ। ਤੇ ਬਹੁਤ ਸੋਹਣੀ ਆ ਮੱਝ ਓਵਰਆਲ ਦੋਸਤੋ, ਜਿੰਨੀ ਆ ਸਾਰੀ ਚੰਗੀ ਆ, ਸੁਥਰੀ ਆ।
ਹਾਂਜੀ,
ਆ ਜਾਓ ਦੂਜੇ ਨੰਬਰ ਤੇ ਆ ਗਈ ਆਪਣੇ ਕੋਲ ਮੱਝ।
ਆਹ ਸੂਈ ਵੀਰ ਜੀ, ਇਹ ਆਪਣੀ ਸੂਈ ਆ ਕੱਲ ਰਾਤ ਦੀ।
ਅੱਛਾ ਜੀ, ਕੱਲ ਰਾਤ ਦੀ।
ਉਹਦੇ ਵੀ ਨਾੜੂ ਨਾਲ ਆਵੇ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਬੱਚੇ ਦੇ ਨਾਲ ਗਿੱਲਾ ਨਾੜੂ ਆ, ਕੱਲ ਰਾਤ ਦੀ ਦੋਸਤੋ ਸੂਈ ਆ। ਆ ਦੇਖੋ ਮਗਰ ਮੇਲ ਕਾਫ, ਇਹਦੇ ਵੀ ਕੱਟਾ।
ਕੱਟਾ ਹੀ
ਹਾਂ, ਕਟਾ ਕਟਾ।
ਅੱਛਾ ਜੀ,
ਰਾਜਸਿਆ, ਮੈਂ ਨਾ ਕੱਟੀ ਦੇ ਵੇਖਣ ਨੂੰ ਨਹੀਂ, ਜਿਹੜਾ ਕੱਲ ਗਰਲਾਲ ਮੱਝ ਲਿਆਇਆ ਵਾ, ਮੈਂ ਤੇ ਉਹਦੇ ਮਗਰ ਕੱਟੀ ਆਊਗੀ,
ਮੈਨੂੰ ਜਾਪਦਾ ਕਿਤੇ
ਹਾਂ ਨਾ ਹਾਂ,
ਉਹਦੇ ਮਗਰ ਵੀ ਕੱਟਾ। ਮਲ ਕੱਟਿਆਂ ਵਾਲੀ ਬਸ ਪੈਂਛੜੀ ਪਈ ਆਉਂਦੀ ਆ ਤੇ ਕੱਟੀ
ਅੱਛਾ,
ਕਿਤੇ ਕਿਤੇ ਅਰਦਾਸ ਹੀ ਕਰਾਉਣੀ ਪੈਣੀ ਕਿਤੇ,
ਤੇ ਕਿਤੇ ਵੇਖਣ ਨੂੰ ਨਹੀਂ ਮੈਂ ਨਾ ਲੱਭਦੀ ਸੀ, ਇਹਨੇ ਕੱਟੀਆਂ ਚਲੇ ਕਿੱਥੇ ਗਈਆਂ ਰਾਜਸਿਆਂ ਆ।
ਗੁਰਦਾਸ ਬੇਨਤੀ ਕਰਦੇ ਨਹੀਂ ਸੀ ਭਾਊ ਜੀ।
ਹਾਂਜੀ, ਮਹਾਰਾਜ ਕਿਰਪਾ।
ਅਰਦਾਸ ਬੇਨਤੀ ਕਰਨੀ ਪੈਣੀ ਹੈ ਕਿਤੇ ਕੱਟੀ ਵੀ ਆ ਜੇ।
ਮੈਂ ਨਾ ਇਹ ਕਹੀਂ ਵਪਾਰੀ ਨਹੀਂ, ਜਿਹੜਾ ਵਪਾਰੀ ਆ ਤਾਂ ਉਹੋ ਹੀ ਆਂਦਾ ਕੱਟੇ ਤੁਰੇ ਆਉਂਦੇ, ਇਹੋ ਜਿਹਾ ਸਮਾਂ ਚੜਿਆ ਤੇ।
ਅੱਛਾ।
ਯਾਨੀ ਕਿ ਮੈਂ ਦੋ ਮਹੀਨਿਆਂ 'ਚ ਯਾਨੀ ਕਿ ਡੇਢ ਦੋ ਸੌ ਮੱਝ ਵੇਚੀ ਆ ਤੇ ਯਾਨੀ ਕਿ ਪੰਦਰਾਂ ਕੱਟੀਆਂ ਆਈਆਂ ਹੋਣਗੀਆਂ,
ਪੰਦਰਾਂ ਪੰਦਰਾਂ
ਹੂੰ, ਗਿਣਤੀ ਦੀਆਂ, ਬਸ ਗਿਣਤੀ ਦੀਆਂ।
ਪੰਦਰਾਂ ਕੱਟੀਆਂ, ਹਾਂ ਗਿਣਤੀ ਦੀਆਂ।
ਗਿਣਤੀ ਦੀਆਂ
ਤੇ ਹੁਣ ਮਹਾਰਾਜ ਗਾੜੀ ਅਰਦਾਸ ਕਰਨੀ ਆ, ਮਤਲਬ ਕੱਟੇ ਕਿਤੇ ਜਾਂ ਪੰਜਵਾਂ ਛੇਵਾਂ ਇੱਥੇ ਹੁਣ ਕੱਟੀਆਂ ਹੀ ਆਉਣ ਮਹਾਰਾਜ, ਆ ਵੰਡ ਕੇ ਕੰਮ
ਹੂੰ। ਹਾਂ, ਵੰਡ ਕੇ ਆ, ਵੰਡ ਵੰਡ ਕੇ ਜੇ ਤੁਰਿਆ ਵੇ।
ਵੰਡ ਕੇ ਤੁਰਿਆ।
ਤੁਰਿਆ ਆਵੇ।
ਚਲੋ ਕੋਈ ਗੱਲ ਨਹੀਂ ਜੀ,
ਇਹ ਮੁੰਡੇ ਜ਼ਿਆਦੇ ਹੋਣ ਲੱਗ ਪਏ ਆ।
ਕੁਦਰਤੀ ਦੇਣ ਆ
ਹਾਂਜੀ,
ਉਦਾਂ ਪੋਪੂਲੇਸ਼ਨ ਵਿੱਚ ਜਿਹੜੇ ਹੈਗੇ ਆ ਕੁੜੀਆਂ ਘੱਟ ਆ, ਮੁੰਡੇ ਜ਼ਿਆਦੇ ਆ, ਤੇ ਇੱਧਰ ਕੰਮ
ਤੇ ਚਲੋ। ਹਾਂ,
ਉਲਟ ਹੋ ਗਿਆ।
ਇਕੱਠੇ ਜ਼ਿਆਦੇ ਆ।
ਉਲਟ ਹੋ ਗਿਆ।
ਚਲੋ ਕੋਈ ਨਹੀਂ, ਵਾਹਿਗੁਰੂ ਦੀ ਦੇਣ ਆ ਤੇ ਖੁਸ਼ ਹੀ ਖੁਸ਼ ਆ ਜਿਹੜਾ ਕੋਈ ਵੀਰ ਲੈ ਕੇ ਜਾਊਗਾ।
ਹਾਂ, ਉਹਦੀ ਦੇਣ ਆ ਵਾਕਿਆ ਬਸ।
ਠੀਕ ਆ ਜੀ, ਬੱਚਾ ਮਗਰ ਕੱਟਾ ਫਲ ਕੋਈ ਵੀ ਹੋਵੇ।
ਹਾਂਜੀ, ਚਵਾਈ ਚੁਈ ਰਾਜ ਸਾਹਿਬ ਬਹੁਤ ਸੋਹਣੀ ਆ।
ਇਹ ਵੀ ਇਹਦੇ ਨਾਲ ਦੀ ਇਹੋ ਹੀ ਚੀਜ਼ ਆ, ਕਾਲਾ ਮੱਥਾ।
ਇਹਨੂੰ ਕੋਈ ਆਪਦੀ ਮਲ ਆਂਦੇ ਹੁੰਦੇ ਆ ਦੂਜੇ ਸੂਏ ਘਰ ਦੇ ਹੁੰਦੇ, ਕੋਈ ਤੀਜੇ ਲਾਵੇ, ਆਪਦੀ ਸਮਝ ਲਾਵੇ ਵੀਰ ਮੇਰਾ ਕੋਈ ਵੀ।
ਬਿਲਕੁਲ ਜੀ।
ਹਾਂਜੀ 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 ਆ ਚਵਾਈ ਹੋਈ।
ਤੇ ਇਹ ਕੱਲ੍ਹ ਹੀ ਸੂਈ ਆ ਤੇ ਬੌਲਾ ਇਹਦਾ ਇੱਕ ਅੱਧੇ ਡੰਗ ਦੀ ਚਵਾਈ ਹੋਈ ਆ।
ਹਾਂਜੀ ਵੀਰ ਜੀ,
ਠੀਕ ਹੈ ਜੀ। ਲਓ ਜੀ, ਇੱਕ ਅੱਧੇ ਡੰਗ ਦੀ ਦੋਸਤੋ ਚਵਾਈ ਹੋਈ ਆ, ਬੌਲੇ ਤੇ ਆ।
ਬਹੁਤ ਪੋਲੀ ਪਾਲੀ ਆ। ਹਾਂਜੀ ਹਾਂਜੀ
ਬੌਲਾ ਦੋਸਤੋ ਕੁਝ ਵੀ ਹੋ ਸਕਦਾ ਪਸ਼ੂ ਥੱਲੇ, ਦੋ ਚਾਰ ਪੰਜ ਕਿਲੋ ਤੋਂ ਲੈ ਕੇ ਕੋਈ ਅੱਠ ਦਸ ਕਿਲੋ ਸੱਤ ਕਿਲੋ ਤੱਕ ਹੋ ਸਕਦਾ ਦੁੱਧ।
ਹਾਂਜੀ ਹਾਂਜੀ ਕਈ ਰਾਜ ਸਾਹਿਬ ਹੁਣ ਆਪਾਂ ਜੱਗਾਂ 'ਚ ਚੋਨੇ ਤੇ ਉਹ ਪੰਦਰਾਂ ਪੰਦਰਾਂ ਕਿਲੋ ਤੇ ਜਾਂਦੀਆਂ।
ਬਿਲਕੁਲ
ਅਸੀਂ ਵੇਖਿਆ ਕਈ ਤਾਂ ਦੋ ਦੋ ਕਿਲੋ ਬੋਲਾ ਚੋਈ ਦਾ ਪੰਦਰਾਂ ਪੰਦਰਾਂ ਕਿਲੋ ਤੇ ਜਾਂਦੀਆਂ। ਤੇ ਹਾਂਜੀ ਹਾਂ, ਤੈਨੂੰ ਦੱਸੀ ਗੱਲ
ਅਸਲੀਅਤ ਹੈ ਜੀ, ਇਹ ਨਹੀਂ ਕੋਈ ਗੱਲ ਵੀ ਆਪਾਂ ਕਹਿ ਦਾਂਗੇ ਬਾਰਾਂ ਕਿਲੋ ਬੌਲਾ ਤੇ ਅਠਾਰਾਂ ਦਊਗੀ, ਤੇ
ਹਾਂ,
ਅਠਾਰਾਂ ਦੇਊਗੀ।
ਬੌਲਾ ਬੌਲੇ ਦੀ ਥਾਂ ਰਹਿਣਾ, ਦੁੱਧ ਦੁੱਧ ਦੀ ਥਾਂ ਚੜਨਾ ਜੀ।
ਦੋ ਦੋ ਦੀ ਥਾਂ ਰਹਿਣਾ।
ਬਿਲਕੁਲ।
ਚੱਲ
ਤੇ ਕੋਈ ਵੀ ਪਸ਼ੂ ਯਕਦਮ ਨਹੀਂ ਚੜਦਾ, ਸੂਣ ਤੋਂ ਬਾਅਦ ਹੌਲੀ ਹੌਲੀ ਵੀਹ ਪੱਚੀ ਦਿਨ ਮਹੀਨਾ ਪਸ਼ੂ ਲੈ ਹੀ ਜਾਂਦਾ।
ਹਾਂਜੀ, ਚੱਲ ਕਰਮਾਲੀ
ਇਸ ਕਰਕੇ ਦੋਸਤੋ ਆ ਤੁਸੀਂ ਵੇਖੋ ਸੂਆ ਬਿਲਕੁਲ ਕੋਈ ਵੀਰ ਆਪਦੀ ਸਮਝ ਨਾਲ ਮੰਨ ਲਓ, ਤੀਜਾ ਮੰਨ ਲਓ, ਠੀਕ ਆ, ਦੂਜਾ ਮੰਨ ਲਓ, ਤੀਜਾ ਮੰਨ ਲਓ, ਤੇ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਦੋਸਤੋ। ਸੂਇਆਂ ਦੇ ਚੱਕਰ ਜਿੱਦ ਜਦਾਈ ਵਿੱਚ ਮੇਰਾ ਵੀਰ ਨਾ ਪਿਆ ਕਰੋ, ਸਮਝ ਹਰ ਇੱਕ ਵੀਰ ਨੇ ਆਪੋ ਆਪਣੀ ਵਰਤਣੀ ਹੁੰਦੀ ਆ। ਜੋ ਕਿਸੇ ਨੂੰ ਦੱਸਿਆ ਜਾਂਦਾ ਦੋਸਤੋ ਉਸ ਤੋਂ ਤੁਸੀਂ ਇੱਕ ਗੁਣਾ ਪਲੱਸ ਮੰਨ ਕੇ ਸੌਦਾ ਕਰ ਲਿਆ ਕਰੋ, ਦੋ ਪਲੱਸ ਨੂੰ ਵੱਧ ਮੰਨ ਲਿਆ ਕਰੋ, ਠੀਕ ਆ। ਅੱਗੋਂ ਮੰਨ ਲਓ ਜਿੱਥੋਂ ਪਸ਼ੂ ਖਰੀਦਦਾ ਕੋਈ, ਉੱਥੋਂ ਘਰ ਵਾਲੇ ਵੀ ਕਈ ਦੂਜਾ ਸੂਆ ਕਹਿ ਦਿੰਦੇ ਆ, ਪਰ ਅੱਗੋਂ ਤੀਜਾ ਸੂਆ ਮੰਨ ਕੇ ਕੋਈ ਵਪਾਰੀ ਖਰੀਦਦਾ ਤੇ ਤੀਜਾ ਸੂਆ ਦੱਸ ਦਿੰਦਾ। ਜੇਕਰ ਤੁਹਾਨੂੰ ਚੌਥੇ ਲੱਗਦਾ ਤੁਸੀਂ ਚੌਥੇ ਸੂਏ ਸਮਝ ਸਕਦੇ ਜੇ। ਬਾਕੀ ਵਿਖਾਲਾ ਵਖੂਲਾ ਤੁਸੀਂ ਵੇਖੋ ਦੋਸਤੋ ਮੱਝ ਦਾ ਚੰਗਾ, ਠੀਕ ਆ ਜੀ।
ਨਹੀਂ ਬਹੁਤ ਐਵੇਂ ਆਖੀ ਝੱਡਾ ਦੇ, ਐਵੇਂ ਆਖੀ ਬਹੁਤ ਵਧੀਆ ਮਲ ਆਂਦੇ ਹੁੰਦੇ ਆ।
ਹੈਂ, ਚੱਡੇ ਚੋਡੇ ਦੀ ਚੰਗੀ ਆ, ਥਣ ਚੱਡਾ ਕਾਫੀ ਸੋਹਣਾ।
ਥਣਾਂ ਦੀ ਵੀ ਥਣਾਂ ਦੀ ਵੀ ਵਿਰਲ ਠੀਕ ਆ, ਬਹੁਤ ਵਧੀਆ ਭਾਂਡਾ ਨਾ।
ਆਹ ਦੇਖੋ ਜੀ, ਠੀਕ ਆ। ਸੋ ਵਿਖਾਲਾ ਕਾਫੀ ਸੋਹਣਾ, ਥਣਾ ਥੁਣਾ ਦੀ ਸ਼ੇਪ ਸੋਹਣੀ ਆ ਦੋਸਤੋ, ਕੋਈ ਬਾਈ ਸ਼ਾਈ ਦਾ ਵਲ ਵਿੰਗ ਨਹੀਂਗਾ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਛ ਆ ਦੇਖੋ, ਠੀਕ ਆ। ਆਹ ਲਓ ਜੀ, ਆਹ ਚੱਕੋ, ਠੀਕ ਆ।
ਪੂਰੀ ਸਾਫ ਆ ਜਿੰਨੀ ਵੀ।
ਸਿੰਘ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂ ਨਹੀਂ ਚੰਗੀ ਘੱਟ ਤਾਂ ਸਿੰਘ ਦੀ ਬਿਲਕੁਲ ਗਲਾਈ ਆ।
ਹਾਂਜੀ ਹਾਂਜੀ
ਤੇ ਭਾਊ ਜੀ ਕੀ ਫਿਰ ਇਹਦਾ ਲੈਣ ਦੇਣ ਕਿੱਥੋਂ ਕੁ ਤੱਕ ਆਪਣੇ?
ਇਹਦਾ ਮੁੱਲ ਉੜਦੀਆਂ ਵਾਲਾ ਰਾਜਸਿਆਂ ਐ ਮਲ ਪਹਿਲੇ ਫੋਨ ਤੇ ਹੀ ਜਾਵੇ ਜਿਹੜੀ ਤੇ ਇਹਦਾ ਮੁੱਲ ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਸੱਤਰ ਚੋਂ ਵੀ ਦੋ ਡਾਤੇ ਆ।
ਆ ਹਾਂਜੀ, ਹਾਂ ਹਾਂ, ਅਠਾਹਠ
ਅਠਾਹਠ ਹਜ਼ਾਰ ਦੋ ਸੌ ਰੁਪਿਆ ਛੋੜ,
ਅਠਾਹਠ ਚ ਦੋ ਸੌ ਦੋ ਸੌ ਅਠਾਹਠ ਹਜ਼ਾਰ ਚੋਂ। ਲਓ ਜੀ
ਨਹੀਂ ਮਲ ਹਜ਼ਾਰ ਹੋਰ ਗਿਆ ਸਤਾਹਠ
ਸਤਾਹਠ
ਸਤਾਹਠ ਹਜ਼ਾਰ ਚੋਂ
ਹਜ਼ਾਰ ਤੇ ਫੜ ਲੋ ਫੜ ਲੋ ਆ ਕੰਮ ਹੀ ਤੇ ਆ
ਉੱਠਦੀਆਂ ਜਾਣਗੇ।
ਉੜਦੀਆਂ ਜਾਣ ਜਿਹੜੀਆਂ।
ਉੜਦੀਆਂ ਜਾਣ ਤੇ।
ਲੈ
ਹੁਣ ਰਾਜ ਸਾਹਿਬ ਕਮੀ ਤੇ ਨਹੀਂ ਦੱਸਦੇ ਹੁਣ ਕੋਈ, ਹੁਣ ਇਹ ਚ ਤਾਂ ਸਾਨੂੰ ਪੰਜ ਸੱਤ ਸੌ ਹੀ ਮਹਾ ਲੱਭਦਾ ਹੀ।
ਸਤਾਹਠ ਹਜ਼ਾਰ ਦੀ
ਹੁਣ ਜਿਹੜਾ ਵੀਰ ਨੇ ਖਾੜਨੀ ਉਹ ਖਹਿੜਾ ਨਾ ਕਰੇ।
ਬਸ।
ਨਹੀਂ ਸਹੀ ਗੱਲ ਏ।
ਚਲੋ ਕੋਈ ਗੱਲ ਨਹੀਂ।
ਹਾਂਜੀ
ਬਾਕੀ ਦੋਸਤੋ ਮੱਝ ਤੁਸੀਂ ਦੇਖ ਲਓ, ਚੰਗੇ ਸੋਹਣੀ ਬਣਤਰ ਆ, ਸਰੀਰਕ ਢਾਂਚਾ ਚੰਗਾ, ਪਤਲੇ ਪਿੰਡੇ ਦੀ ਆ, ਹਾਈਟ ਮੀਡੀਅਮ ਤੋਂ ਜਿਹੜੀ ਉੱਚੇ ਨੂੰ ਜਾਂਦੀ ਆ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਆ।
ਹਾਂਜੀ
ਮਗਰ ਕੱਟਾ ਹੈ, ਠੀਕ ਆ। ਲਓ ਵੀ ਸਤਾਹਠ ਹਜ਼ਾਰ ਦੇ ਵਿੱਚੋਂ ਵੀ ਦੋ ਸੌ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਹਾਂਜੀ,
ਤੇ ਪਿਆਰੀ ਮੱਝ ਆ। ਤੇ ਅੱਗੇ ਆਪਣੇ ਕੋਲ ਆ ਗਈ ਹੈ ਜੀ ਆ ਮੱਝ, ਇਹ ਵੀ ਸੂਈ ਹੈ ਤਾਜੀ।
ਹਾਂਜੀ, ਇਹ ਵੀ ਸੂਪੀ ਆ।
ਲਓ ਜੀ, ਇਹ ਵੀ ਤਾਜੀ ਸੂਈ ਸਵਾਈ ਦੋਸਤੋ ਮੱਝ ਆ, ਠੀਕ ਆ ਜੀ। ਤੇ ਸਿੰਗ ਥੋੜੇ ਪਛਾਣ ਨੂੰ ਕਰਕੇ ਖੁੱਲੇ, ਬੇਸ਼ੱਕ ਸਿੰਗ ਖੁੱਲੇ ਆ ਬਾਕੀ।
ਇਹ ਜਾਫਰਾਬਾਦ ਚ ਆਈ ਦੀ ਆ,
ਠੀਕ ਹੈ ਜੀ। ਗੁਰਲਾਲ ਬਾਈ ਕਹਿੰਦਾ ਵੀ ਜਾਫਰਾਬਾਦ ਚ ਆ ਜਾਂਦੀ ਹੈ। ਤੇ ਅੱਛਾ ਗੁਰਲਾਲ, ਸੂਈ ਨੂੰ ਕਿੰਨੇ ਕੁ ਟਾਈਮ ਹੋ ਗਏ, ਦਿਨ ਕਿੰਨੇ ਕੁ ਹੋ ਗਏ?
ਇਹ ਸੂਈ ਆਪਣੀ ਵੀਰ ਜੀ ਪਰਸੋਂ ਦੀ ਸੂਈ ਆ, ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ।
ਪਰਸੋਂ ਦੀ।
ਨਾੜੂ ਇਹਦਾ ਵੀ ਨਾਲ ਹੈ ਬੱਚੇ ਦਾ।
ਇਹਦੀਆਂ ਇਹਦੀਆਂ ਤਿੰਨ ਚਾਰ ਚਵਾਈਆਂ ਅਸੀਂ ਕਰ ਹੀ ਚੁੱਕੇ ਆ, ਪਰਸੋਂ ਦੀ ਸੂਈ ਵੀਰ ਜੀ, ਤੇ ਬਹੁਤ ਪੋਲੀ ਪਾਲੀ ਆ, ਕੋਈ ਐ ਇੱਕ ਧਾਰ ਦਾ ਵੀ ਫਰਕ ਨਹੀਂ, ਤੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਪੂਰਾ ਵਧੀਆ, ਮਤਲਬ ਬਹੁਤ ਹੱਦੋਂ ਹੀ ਜ਼ਿਆਦਾ ਪੋਲੀ ਆ।
ਲਓ ਜੀ, ਪਰਸੋਂ ਦੀ। ਠੀਕ ਆ, ਪਰਸੋਂ ਦੀ। ਹਾਂ ਹਾਂ, ਅੱਛਾ ਜੀ, ਠੀਕ ਆ ਜੀ।
ਤੇ
ਠੀਕ ਭਾਊ ਜੀ, ਬੋਲਾ ਕਿੰਨਾ ਹੈਗਾ? ਪੰਜ ਸੱਤ ਕਿਲੋ,
ਬੋਲਾ ਇਹਦੇ ਥੱਲੇ ਮੇਰੇ ਹਿਸਾਬ 'ਚ ਨਾ ਕੋਈ ਸੱਤ ਦੇ ਤੇ ਅੱਠ ਦੇ ਵਿੱਚ ਇਸ ਵੇਲੇ ਬੋਲਾ ਵਾ।
ਸੱਤ ਅੱਠ ਦੇ ਦਰਮਿਆਨ।
ਹਾਂ ਪੱਕਾ, ਇਹ ਨਹੀਂ ਅੰਦਰ ਲੁਕ ਜਾਣਾ, ਚਵਾਉਣਾ ਵਾ ਕੋਈ ਆ ਜੇ ਤੇ।
ਹਾਂ ਸਹੀ ਆ,
ਇਹ ਕੀ ਚੱਕਰ ਆ, ਚੋ ਕੇ ਤੇ ਅਸੀਂ ਕੰਡਾ ਰੱਖਿਆ ਤੇ ਮਿਲ ਲਈਦਾ, ਮੁੜ ਕੇ ਝੂਠਿਆ ਨਾ ਪਈਏ, ਦੁੱਧ ਦੱਸਣਾ ਪੈਂਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ ਸੱਤ ਦੇ ਤੇ ਅੱਠ ਦੇ ਵਿੱਚ ਬੋਲਾ ਹੀ ਆ, ਪਰਸੋਂ ਦੀ ਸੂਈ ਆ।
ਬੋਲਾ ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ,
ਕੰਡਾ ਤੇ ਚੇਚਾ ਮੰਗਾਇਆ ਵਾ ਨਾ, ਝੱਗ ਦੇ ਪਤਾ ਨਹੀਂ ਲੱਗਦਾ।
ਹਾਂ,
ਪੰਜ ਲੀਟਰ ਦੁੱਧ ਨੂੰ ਵੀ ਕਈ ਤਿੰਨ ਆਂਦੇ ਆ ਕਿ ਨਹੀਂ, ਤੇ ਕੰਡੇ ਦੇ ਤਾਂ ਫਿਰ ਪੂਰਾ ਹੀ
ਹੂੰ
ਕੰਡੇ ਦੇ ਭੁਲੇਖਾ ਨਿਕਲ ਜਾਂਦਾ।
ਉਹਨੇ ਤੇ ਕਿਸੇ ਦਾ ਵੀ ਲਿਹਾਜ਼ ਨਹੀਂ ਕਰਨਾ।
ਵੈਸੇ ਤਾਂ ਚਲੋ ਬਿਲਕੁਲ ਜੀ, ਵੈਸੇ ਵਪਾਰ ਦੀ ਲੈਣਾ ਦੋਸਤੋ, ਕੰਡੇ ਤੇ ਤਾਂ ਕੋਈ ਨੇੜੇ ਨਹੀਂ ਜਾਂਦਾਗਾ, ਪਰ ਮੈਨੂੰ ਲੱਗਦਾ ਵੀ ਵੀਰ ਗੁਰਲਾਲ ਉਹਨਾਂ ਨੇ ਕੰਡਾ ਮੰਗਾਇਆ ਸੀਗਾ।
ਹਾਂਜੀ ਹਾਂਜੀ, ਨਹੀਂ ਕੰਡਾ ਮੰਗਾਇਆ ਵਾ।
ਗੱਡੀਆਂ ਪਹਿਲਾਂ
ਹਾਂ
ਠੀਕ ਆ ਜੀ, ਆਨਲਾਈਨ ਇਹਨਾਂ ਨੇ ਕੰਡਾ ਚੇਚਾ ਮੰਗਾਇਆ ਵੀ ਜਿੰਨੀ ਤਸੱਲੀ ਆਪ ਕੀਤੀ ਹੈ, ਦੋ ਚਾਰ ਡੰਗ ਰੱਖ ਕੇ ਪਸ਼ੂ ਦੀ ਅਗਲੇ ਦੀ ਵੀ ਕਰਵਾਉਣੀ ਕਰਵਾਉਣੀ
ਹਾਂ, ਹੁਣ ਜੇ ਲੀਟਰ ਅਗਲੇ ਆਖਣਾ ਝੱਗ ਵਾਲਾ ਮਿੰਟ ਉਹ ਜੇ ਤੇ ਜਾਂ ਆਪਾਂ ਕੰਡੇ ਤੇ ਚੜਾ ਦੇਣਾ, ਗੱਲ ਮੁੱਕੀ।
ਆ। ਬਿਲਕੁਲ ਜੀ ਬਿਲਕੁਲ, ਸਾਰੀ ਸ਼ੰਕਾ ਹੀ ਦੂਰ ਹੋ ਗਈ ਕਿ।
ਹਾਂਜੀ, ਦੂਰ ਹੋ ਜਾਣੀ ਆ।
ਤੇ ਇਹ ਕੱਲ ਦੀ ਸੂਈ ਆ, ਪਰਸੋਂ ਦੀ,
ਹਾਂਜੀ ਹਾਂਜੀ,
ਨਹੀਂ, ਇਹਨੂੰ ਅੱਜ ਤੀਜਾ ਦਿਨ ਜਾਣ ਡਿਆ।
ਇਹ ਪਰਸੋਂ ਦੀ ਸੂਈ ਆ ਰਾਇਸਿਆ, ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ। ਕੋਈ ਤੀਜਾ ਸੂਆ ਵੀਰ ਮੰਨ ਲੇ, ਕੋਈ ਚੌਥਾ ਮੰਨ ਲੇ ਦੋਸਤੋ, ਬਾਕੀ ਇਹ ਹੈ ਇੱਥੇ ਕੀ ਆ।
ਹਾਂਜੀ,
ਸਿੰਗਾਂ ਦੀ ਜਿਹੜੀ ਬਣਾਵਟ ਜਿਹੜੀ ਖੁੱਲੀ ਆ
ਇਹ ਉਹ ਆਖਦਾ ਘਰ ਦੇ ਦੂਜੇ ਆਂਦੇ ਸੀ ਤੇ ਤੀਜੇ ਹੋਵੇ, ਸਿੰਘ ਜਿਹੜੀ ਖੁੱਲਾ ਲੈ ਗਈ ਆ।
ਇਹ
ਹਾਂਜੀ
ਸਿੰਗਾਂ, ਕੋਈ ਤੀਜਾ, ਹਾਂ ਤੀਜਾ ਸੂਆ।
ਸਿੰਘ ਹੁੰਦੇ ਹੀ ਇਸ ਤਰ੍ਹਾਂ ਦੇ ਇਹਨਾਂ ਦੇ ਨਾ ਨਸਲ ਦੇ।
ਬਾਕੀ ਮੂੰਹ ਮੱਥਾ ਜਿਹੜਾ ਕੋਈ ਵੀਰ ਝੋਟੀਆਂ ਝਾਟੀਆਂ ਦੇ ਵਿੱਚ ਪੈ ਪੈਂਦਾ, ਵੈਸੇ ਤੀਜਾ ਸੂਆ ਮੰਨ ਲੇ।
ਹਾਂਜੀ ਹਾਂਜੀ,
ਤੇ ਦਰਮਿਆਨਾ ਜਿਹੜਾ ਸਿੰਗ ਬਿਲਕੁਲ ਤੁਹਾਨੂੰ ਖੁੱਲਾ ਮਿਲੂਗਾ। ਬਾਕੀ ਜਿੰਨੇ ਵੀ ਆ ਸਾਫ ਸੁਥਰੀ ਆ, ਲੇਵਟੀ ਲੁਪਟੀ ਤੁਸੀਂ ਵੇਖੋ, ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਆ, ਕਸਮੇ ਲੇਵੇ ਦੀ ਆ, ਠੀਕ ਆ। ਕੋਈ ਅੱਠ ਸੱਤ ਅੱਠ ਸੱਤ ਹੁਣ ਬੌਲੇ ਤੇ ਸਟਾਰਟਿੰਗ ਹੋਈ ਆ। ਤੇ ਦੁੱਧ ਜਿਹੜਾ ਦੋਸਤੋ, ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਗੱਲ ਆਪਾਂ ਉੱਥੇ ਆ ਜਾਂਦੀ ਹੈ ਵੀ ਦੋਸਤੋ ਭਾਵੇਂ ਪਸ਼ੂ ਕੋਈ ਘਰੇ ਕਿਸੇ ਨੇ ਰੱਖਿਆ, ਬੌਲਾ ਬੌਲੇ ਦੀ ਥਾਂ ਕਾਊਂਟ ਹੁੰਦਾ। ਦੁੱਧ ਕੋਈ ਪੰਜੀ ਸੱਤੀ ਅੱਠੀ ਬਾਰ੍ਹਵੀਂ ਦਿਨੀ ਪਸ਼ੂ ਮੈਲਿਓਂ ਚੱਲਦਾ ਜਦੋਂ, ਉਦੋਂ ਦੋਸਤੋ ਦੁੱਧ ਪਸ਼ੂ ਹੌਲੀ ਹੌਲੀ ਵਧਣੇ ਸ਼ੁਰੂ ਹੋ ਜਾਂਦਾ, ਠੀਕ ਆ ਜੀ। ਕੋਈ ਪੱਚੀ ਦਿਨ ਕੋਈ ਮਹੀਨੇ ਤੱਕ ਜਾਂਦੇ ਆ ਪਸ਼ੂ ਪੂਰਾ ਪੀਕ ਤੇ ਜਾਂਦਾ ਹੈਗਾ, ਠੀਕ ਆ। ਤੇ ਆਹ ਦੇਖੋ, ਲਓ ਜੀ, ਠੀਕ ਆ। ਸੋ ਬਖਾਲਾ ਬਖੂਲਾ ਦੋਸਤੋ ਨੰਬਰ ਵਨ ਆ, ਐਕਸੀਲੈਂਟ ਪੂਰਾ ਬਖਾਲਾ ਹੈ, ਠੀਕ ਆ ਜੀ। ਇੱਕੋ ਜਿਹਾ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਸਾਰਾ ਕੁਝ।
ਕੋਈ ਬਾਈ ਸ਼ਾਈ ਨਹੀਂ।
ਬਿਲਕੁਲ ਜੀ ਬਿਲਕੁਲ। ਤੇ ਅੱਛਾ ਭਾਊ ਜੀ, ਫਿਰ ਇਹਦਾ ਲੈਣ ਦੇਣ ਕਿੱਥੋਂ ਕੁ ਤੱਕ ਦੇ ਦਈਏ?
ਇਹ ਤੇ ਮੈਂ ਨਾ ਸਭ ਨਾਲ ਪਹਿਲਾਂ ਹੀ ਰਾਜ ਸਾਹਿਬ ਕਦੀ ਗੁੱਸਾ ਇਹਨਾਂ ਕਿ ਫੜ ਲਓ ਫੜ ਲਓ ਹੋ ਜੀ, ਇਹਦਾ ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਇਹਦਾ ਛਿਆਹਠ ਹਜ਼ਾਰ ਬੋਲੀ, ਛਿਆਹਠ ਹਜ਼ਾਰ ਚੋਂ ਆਪਦੀ ਖੁਸ਼ੀ ਨਾਲ ਛੋੜ ਛੱਪਾ ਕਰ ਦਾਂਗੇ।
ਹਾਂ, ਛਿਆਹਠ ਹਜ਼ਾਰ।
ਪੈਂਹਠ ਹਜ਼ਾਰ ਚੋਂ,
ਹਾਂ,
ਲੈ ਹੁਣ ਤੇ ਜਿਹੜਾ ਹਜ਼ਾਰ ਬਚਣਾ ਉਹ ਵੀ ਟੱਚ ਕਰੋ ਵੀ ਆਹ
ਪੈਂਹਠ ਹਜ਼ਾਰ ਚੋਂ, ਪੈਂਹਠ ਹਜ਼ਾਰ ਚੋਂ
ਪੈਂਹਠ ਹਜ਼ਾਰ ਚੋਂ ਹੈ।
ਆਹ
ਲੈ
ਮਾਨਤਾਨ ਹੋ ਜਾਊਗਾ ਪੈਂਹਠ ਹਜ਼ਾਰ ਚੋਂ।
ਮਤਲਬ ਗੱਲ ਹੀ ਗਾਂ ਕਰਤੀ ਆ ਤੇ ਆਹ
ਠੀਕ ਆ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਠੀਕ ਆ।
ਆਹ ਹਾਂਜੀ ਹਾਂਜੀ ਠੀਕ ਆ ਗੱਲ ਹੁਣ ਜੋ ਆਤਾ ਦਾਤੀ ਸਾਤਿਆ ਦੇ।
ਭਾਊ ਆਂਦਾ ਵੀ ਗੱਲ ਹੀ ਮੁੰਡੇ ਨੇ ਗਾਂਹ ਦੀ ਕਰਤੀ ਆ। ਹੈਂ, ਆਹੋ ਠੀਕ ਆ ਜੀ, ਹੁਣ ਤਾਂ ਕੋਈ ਕਸਰਾਂ ਹੀ ਨਹੀਂ ਜਾਂਦਾ ਛੱਡੀਆਂ।
ਹਾਂਜੀ, ਬਾਕੀ ਇਹ ਨਹੀਂ ਇਹਦਾ ਮੁੱਲ ਘੱਟ ਪਾਇਆ, ਅਗਲਾ ਸਾਈ ਬਿਆਨੇ ਤੋਂ ਬਿਨਾਂ ਚਾਰ ਦਿਨ ਚੋਵੇ,
ਹਾਂ
ਚਾਰ ਦਿਨ ਚੋਵੇ।
ਹਾਂ
ਇਹ ਨਹੀਂ ਦੋ ਦਿਨ, ਚਾਰ ਦਿਨ ਚੋਵੇ, ਅੱਠ ਦਿਨ ਚੋਵੇ ਬਿਨਾਂ ਸਾਈ ਤੋਂ।
ਹੂੰ ਹੂੰ
ਰਾਜ ਸਿਆਂ ਕੋਈ ਸਾਈ ਪਾ ਦਿੰਦਾ ਵਾ, ਨਹੀਂ ਉਹਦੇ ਪਸੰਦ ਆਉਂਦੀ ਸਾਈ ਵਾਪਸ।
ਹੂੰ ਹੂੰ ਠੀਕ ਆ, ਬਿਲਕੁਲ ਜੀ।
ਐ ਕੰਡੇ ਤੇ ਚੜਾ ਕੇ ਦੋ ਤਿੰਨ ਦਿਨ ਚੋਵੇ, ਇਹ ਨਹੀਂ ਕਿ ਮੁੱਲ ਇਹਨਾਂ ਦਾ ਘੱਟ ਪਾਤਾ ਵਾ ਤੇ ਆਪਾਂ ਮਤਲਬ ਫੜ ਲਓ ਫੜ ਲਓ ਵਾਲਾ ਹੀ ਕੰਮ ਕੀਤਾ ਐਰਕਾਂ ਦੀ ਤੇ।
ਹੂੰ ਬਸ ਬਸ।
ਹਾਂ
ਲਓ ਵੀ ਦੋਸਤੋ, ਸੌਦਾ ਜਿੰਨਾ ਹੋਊਗਾ ਜਾਇਜ਼ ਹੀ ਹੋਣ ਦੇ ਅਸਾਰ ਹੋਣਗੇ, ਜਿੰਨੀ ਵੀ ਗੱਲਬਾਤ ਹੋਊਗੀ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਜਿਹੜੇ ਦੋਸਤੋ ਪਸ਼ੂ ਦਿੱਤੇ ਜਾਣਗੇ।
ਹਾਂਜੀ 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 ਹਾਂਜੀ
ਇਸ ਘਰੋਂ ਕੋਈ ਮਹਿੰਗੇ ਪਸ਼ੂ ਦੀ ਤੁਹਾਨੂੰ ਆਸ ਨਹੀਂ ਹੋਊਗੀ ਵੀ ਜਿੰਨੇ ਵੀ ਹੋਣਗੇ ਜਾਇਜ਼ ਕਰਾਉਣ ਦੀ ਕੋਸ਼ਿਸ਼ ਰਿਹਾ ਕਰੂਗੀ, ਠੀਕ ਆ।
ਹਾਂਜੀ
ਤੇ ਬਾਕੀ ਹਰ ਇੱਕ ਵੀਰ ਨੂੰ ਪਤਾ ਵਪਾਰ ਦੀ ਲੈਣ ਆ, ਨਫਾ ਦੋਸਤੋ ਹਰ ਇੱਕ ਵਪਾਰੀ ਵੀਰ ਨੇ ਲੈਣਾ ਹੁੰਦਾ, ਪਰ ਬਸ ਬਸ
ਲੈਣਾ ਭਾਵੇਂ ਹਜ਼ਾਰ ਲਵੇ, ਪੰਜ ਸੌ ਲਵੇ, ਪੰਦਰਾਂ ਸੌ, ਹਰ ਇੱਕ ਨੇ ਲੈਣਾ, ਪਰ ਆਪਾਂ ਹਰ ਇੱਕ ਦੀ ਨਫਾ ਵੀ ਰਾਜ ਸੇ ਆਖਿਆ ਫੜ ਲਓ ਫੜ ਲਓ ਜੇ ਤੇ ਆ ਜੇ।
ਆ ਉੱਠਦੀਆਂ ਜਾਣਗੇ ਜਿਹੜੀਆਂ। ਤੇ ਭਾਊ ਜੀ ਅੱਗੇ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ ਆ ਮੱਝ
ਬਾਕੀ ਰਾਜ ਸਾਹਿਬ ਜਿਹਨੇ ਖੜਨੀ ਆ ਦੋ ਦਿਨ ਜਾ ਕੇ ਬੋਲਾ ਖਾਵੇ, ਨਹੀਂ ਸੀ ਆ ਗਈ ਤੇ ਬੋਲਾ ਮਤਲਬ ਚਾਰ ਚਾਰ ਪੈਰੇ ਹੋਏ, ਕਿਸੇ ਨੂੰ ਅੱਠ ਪੈਰੇ ਹੋਏ, ਬੋਲਾ ਹੀ ਦੋ ਤਿੰਨ ਦਿਨ ਖਾਣਾ।
ਆ।
ਜਿਹਨੇ ਖੜਨਾ ਅਗਲਾ ਦੱਸੂਗਾ ਮੱਝਾਂ ਮਲਕੀ ਚੀਜ਼ ਨਿਕਲੀਆਂ।
ਬਿਲਕੁਲ। ਹੂੰ
ਸਾ ਆਹ ਯਾਰ ਕਹਿੰਦੀ ਗੱਲ ਹੀ ਗਾਂਹ ਕਰਤੀ ਰੇਟ ਵਾਲੀ ਤੇ।
ਸ਼ਾਬਾਸ਼।
ਆ
ਬਾਕੀ ਇਹਦੇ ਬੱਚੇ ਦਾ ਵੀ ਨਾੜੂਆ ਨਾਲ ਆ।
ਆ
ਮੈਂ ਨਾ ਗੱਲ ਹੀ ਗਾਂਹ ਸੂਈ ਰਾਤ ਦੀ ਇੱਕ ਹਿਸਾਬ ਦੀ ਤੇ ਨਾੜੂਆ ਤੇ ਕਿਧਰੇ ਰਿਹਾ, ਨਾੜੂ ਤੇ ਤਿੰਨ ਫੁੱਟ ਲਈ ਫਿਰਦਾ ਤੇ
ਐ
ਲੈ
ਆ ਆ ਆਵੇ
ਲੋਈ ਲਾਈ ਐ ਵਿਖਾ ਦੋ, ਰਾਤ ਦੀ ਸੂਈ ਆ,
ਬਿਲਕੁਲ ਸਾਰੇ ਨਾੜੂ ਬੱਚਿਆਂ ਦੇ ਨਾਲ ਆ ਸਾਰੇ, ਕੋਈ ਅੱਜ ਭਲਕ ਅੱਜ
ਮੈਂ ਤੈਨੂੰ ਦੱਸੀ ਗੱਲ।
ਕੱਚਾ ਨਾੜੂਆ ਜੇ, ਗਿੱਲਾ ਨਾੜੂਆ।
ਭਲਕ ਅੱਜ ਭਲਕ ਅੱਜ ਭਲਕ ਦੀਆਂ ਸੂਈਆਂ ਨੇ। ਤੇ ਇਹ ਭਾਊ ਜੀ ਸੂਆ ਹੋਊਗਾ ਤੀਜਾ ਕਿ ਚੌਥਾ?
ਇਹ ਸਿੰਘ ਖੁੱਲਾ ਲੈ ਗਈ ਆ, ਮਤਲਬ ਦੂਜਾ ਵੀ ਤੀਜਾ ਵੀ ਇੱਥੇ ਰਾਜ ਸਿੰਘ ਦਾ ਸੂਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ।
ਹਾਂ, ਤੀਜਾ ਸੂਆ
ਲਓ ਜੀ,
ਬਾਕੀ ਅਗਲੀ ਆ ਆਪਦੀ ਨਾ ਆਖਣ ਨਾ ਬੁੱਢਾ ਦੂਜਾ ਤੀਜਾ ਕਰੀ ਜਾਂਦਾ, ਆਪਦੀ ਵੀਰ ਮੇਰਾ ਸਮਝ ਲਾਵੇ।
ਪਿਓਰ ਆ ਇਹਦਾ।
ਸਮਝ ਲਾਵੇ ਬਿਲਕੁਲ, ਆਪਾਂ ਹਰ ਇੱਕ ਨੂੰ ਕਹਿੰਦੇ ਆ ਵੀ ਆਪੋ ਆਪਣੀ ਸਮਝ ਆ।
ਹਾਂਜੀ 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 ਹਾਂਜੀ।
ਤੇ ਬਾਕੀ ਥਣ ਤੁਹਾਨੂੰ ਬਹੁਤ ਕੁਆਲਿਟੀ ਦਾ ਵੇਖੋ ਹੈ।
ਮੈਂ ਨਾ ਪੂਰਾ ਤੇ ਚਵਾਈ ਵੀ ਬੜੀ ਵਧੀਆ ਵਾ ਤੇ।
ਹਾਂ ਲਓ ਵੀ ਦੋਸਤੋ, ਠੀਕ ਆ, ਕਾਫੀ ਸੋਹਣਾ ਵਿਖਾਲਾ ਹੈ, ਥਣ ਚੱਡੇ ਦੀ ਬੜੀ ਸ਼ੁੱਧ ਸਾਫ਼, ਥਣ ਤੁਹਾਨੂੰ ਪੂਰਾ ਲੰਬਾਈ ਦੇ ਵਿੱਚ ਆ।
ਹਾਂਜੀ,
ਬਾਕੀ ਨਖੇੜ ਪੂਰਾ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾਇਆ ਜਾਊਗਾ ਪਸ਼ੂ। ਤੇ ਪਤਲੇ ਪਿੰਡੇ ਦੀਆਂ ਕਾਗਜ਼ ਵਰਗੀ ਆਪਾਂ ਕਹਿ ਦਈਏ ਨਾ ਵੀ ਗੰਢੇ ਦੇ ਛਿਲਕ ਜਿਹਾ ਜਿਹੜਾ ਚੰਮ ਆ ਇਸ ਮੱਝ ਦਾ। ਆਹ ਦੇਖੋ,
ਰੇਟ ਰਾਜ ਸਿੰਘ ਘੱਟ ਕਿਉਂ ਪਾਇਆ? ਲੋਕਾਂ ਨੂੰ ਥੋੜਾ ਜਿਹਾ ਪਤਾ ਲੱਗ ਜੇ ਐ ਮੁੱਲ ਦੀਆਂ ਵੀ ਮੱਝਾਂ ਲੱਭ ਜਾਂਦੀਆਂ ਚੰਗੀਆਂ ਤੋਂ ਚੰਗੀਆਂ।
ਹਾਂ ਆਹ ਦੇਖੋ ਜੀ, ਆਹ ਕਰੋ ਚੈੱਕ ਜੀ, ਠੀਕ ਆ।
ਸੋ ਬਾਕੀ ਦੋਸਤੋ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। ਕਈ ਵਾਰ ਦੋਸਤੋ ਇੱਕ ਗੱਲ ਹੋਰ ਆਪਾਂ ਨੋਟ ਕਰਾ ਦਿੰਦੇ ਹਾਂ, ਕਈ ਵਾਰ ਥੋੜ੍ਹਾ ਜਿਹਾ ਲੇਟ ਵੀਡੀਓ ਬਣਾਉਣੀ, ਚਾਹੇ ਵੇਲੇ ਕੁਵੇਲੇ ਬਣਾਉਣੀ, ਪਰ ਅੱਗੇ ਕਿਸੇ ਵੀਰ ਨੇ ਨਰਕ ਪਰਖ ਕਰਨੀ ਆ, ਇੱਕ ਟਾਈਮ ਤੁਸੀਂ ਬੇਸ਼ੱਕ ਖਾਲੀ ਕਰਕੇ ਦੋ ਟਾਈਮ ਚਵਾਈ ਕਰੋ, ਦੋ ਦੇ ਤਿੰਨ ਟਾਈਮ ਕਰੋ, ਉਹ ਰਿਸਪੌਂਸਿਬਿਲਟੀ ਆ ਤੁਹਾਡੀ, ਹੱਕ ਬਣਦਾ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ ਤੇ ਤੁਸੀਂ।
ਦੁੱਧ ਜਿੰਨਾ ਹੁੰਦਾ ਸੰਧੂ ਸਾਹਿਬ ਆਪਾਂ ਓਨਾ ਹੀ ਦੱਸਦੇ ਆ।
ਹਾਂ
ਚਲੋ ਭਾਵੇਂ ਚੱਲੋ ਚਵਾਈ ਲੇਟ ਹੋਣ ਲੱਗੀ ਆ, ਦੁੱਧ ਓਨਾ ਹੀ ਦੱਸੀਦਾ ਆ।
ਦੁੱਧ ਜਿੰਨਾ ਹੈਗਾ ਆਪਾਂ ਓਨਾ ਦੱਸਣਾ, ਬਾਕੀ ਦੋ ਤਿੰਨ ਡੰਗ ਅਗਲਾ ਭਾਵੇਂ ਚੋਵੇ ਤੇ ਆ ਕੇ ਤਸੱਲੀਆਂ ਕਰੇ।
ਬਸ ਬਸ ਬਿਲਕੁਲ ਆ ਗੱਲ ਕੋਈ ਨਹੀਂ ਜੀ। ਬਿਲਕੁਲ। ਤੇ ਭਾਊ ਜੀ ਕਿੱਥੋਂ ਤੱਕ ਇਹਦਾ ਲੈਣ ਦੇਣ, ਹਾਂ ਨਾ ਕੀ ਕਰਨੀ ਅੱਜ?
ਇਹਦਾ ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਇਹ ਆਪਾਂ ਹਾਂ ਨਾ ਸਤਾਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂ ਕਰ ਦੋ ਹੋਰ ਜਾਣ ਦੋ ਫਿਰ।
ਲੈ ਫਿਰ ਹਜ਼ਾਰ ਤੇਰੇ ਆਖੇ ਹੋਰ ਗਿਆ।
ਛਿਆਹਠ ਹਜ਼ਾਰ ਚ ਦੋ ਸੌ ਰੁਪਿਆ ਛੋੜ ਜੇ।
ਛਿਆਹਠ ਹਜ਼ਾਰ, ਛਿਆਹਠ ਹਜ਼ਾਰ ਚੋਂ ਦੋ ਸੌ। ਲਓ ਵੀ ਬੱਚੇ ਦੇ ਨਾਲ ਨਾੜੂ।
ਅਗਲਾ ਭਾਵੇਂ ਚਾਰ ਡੰਗ ਸੰਧੂ ਸਾਹਿਬ ਆਣ ਕੇ ਚੋਵੇ ਰਾਜ ਸਿਆਂ।
ਲੈ ਕਰੋ ਗੱਲ,
ਹਾਂਜੀ, ਐਰ ਕਦੀ ਛਿਆਹਠ ਛਿਆਹਠ ਹੀ ਕਰਤਾ, ਗੱਲ ਮੁੱਕਦੀ ਤੇ।
ਮੈਂ ਨਾ ਦੋ ਦੋ ਛੀਕੇ ਲੱਗ ਗਏ ਕਿ।
ਹਾਂਜੀ, ਤੈਨੂੰ ਦੱਸੀ ਛਿਆਹਠ ਛਿਆਹਠ ਹੀ ਕਰਤਾ।
ਹਾਂ,
ਬਿਲਕੁਲ ਬਿਲਕੁਲ।
ਮਤਲਬ ਜਿਸ ਤਰ੍ਹਾਂ ਮਰਜ਼ੀ ਅਗਲਾ ਸਾਈ ਬਿਆਨੇ ਤੋਂ ਬਿਨਾਂ, ਜਿਹਦਾ ਟਾਈਮ ਹੈਗਾ, ਜਿਸ ਤਰ੍ਹਾਂ ਮਰਜ਼ੀ ਆਣ ਕੇ ਚੋਵੇ।
ਹਾਂ ਲਓ ਵੀ ਕਰੋ ਗੱਲ, ਠੀਕ ਆ।
ਬਹੁਤ ਥਣ ਚਵਾਈ ਵਾਲਾ ਲੱਗਾ ਤੇ
ਆ ਲਓ ਭਰਾਵੋ, ਹੁਣ ਤਾਂ ਕਸਰਾਂ ਹੀ ਕੱਢਤੀਆਂ ਕਿ ਸਾਰੀਆਂ ਹੈਂ।
ਮੈਂ ਨਾ ਛਿਆਹਠ ਛਿਆਹਠ ਹੀ ਕਰਤਾ ਤੇ।
ਰੇਟ ਵਾਲੇ ਪਾਸਿਓਂ ਵੀ ਤੇ ਪਸ਼ੂਆਂ ਵਾਲੇ ਪਾਸਿਓਂ ਵੀ ਕਸਰਾਂ ਨਿਕਲੀਆਂ ਪਈਆਂ, ਮੱਝਾਂ ਸਾਰੀਆਂ ਚੰਗੀਆਂ ਨੇ।
ਐ ਕੁੰਡੀਆਂ ਵਾ ਨਵੀਆਂ ਆ, ਕੋਈ ਖੋਲੇ ਨਹੀਂ ਆ।
ਬਿਲਕੁਲ ਬਿਲਕੁਲ।
ਆਹ ਗਾੜੀ ਆਪਣਾ ਬੁਲਡੋਜ਼ਰ ਆ ਗਿਆ ਗੱਭਣ ਇੱਕ।
ਲਓ ਵੀ, ਲਓ ਜੀ ਅਗਲੇ ਬੰਨੇ ਆਈਏ ਤੇ ਆਹ ਵੇਖੋ, ਠੀਕ ਹੈ ਜੀ।
ਇਹ ਗੱਬਣ ਆ ਗਿਆ,
ਤੇ ਇਸ ਮੱਝ ਦੀ ਦਿਓ ਡਿਟੇਲ ਜੀ। ਇਹ ਗੱਭਣ ਹੈ ਸੂਆ?
ਇਹ ਰਾਜਸਿਆਂ ਕੋਈ ਮਤਲਬ ਦੂਜੇ ਲਾ ਲੇ ਆਪਦੀ ਸਮਝ ਨਾਲ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਆਪਦੀ ਸਮਝ ਲਾਵੇ।
ਆ
ਹੈਗੀ ਤੀਜੇ ਕਿ ਸੂਏ, ਕੋਈ ਚੌਥੇ ਵੀ ਲਾਵੇ, ਭਾਵੇਂ ਆਪਣੀ ਸਮਝ ਲਾਵੇ ਮੇਰਾ ਵੀਰ। ਇਹ ਦਿਨ ਚਾਰ ਲੈ ਜੇ, ਪੰਜ ਲੈ ਜੇ, ਇੰਨੇ ਕੁ ਦਿਨ ਖੜਦੀ ਆ।
ਠੀਕ ਆ। ਲਓ ਜੀ,
ਯਾਨੀ ਕਿ ਭਾਂਡਾ ਤੇ ਹੋਣੀ ਬੜਾ ਸੁੰਦਰ ਬਣਾਇਆ ਵਾ।
ਫੁੱਟਬਾਲ ਹੀ ਬਣਾਉਂਦੀ ਆਉਂਦੀ ਆ ਤੇ
ਲਓ ਜੀ।
ਤੇ ਮਤਲਬ ਅਜੇ ਚਾਰ ਪੰਜ ਦਿਨ ਵਾਲੀ ਇਹਨੂੰ ਸੂਣ ਦਾ ਕੋਈ ਚਿੱਤ ਚੇਤਾ ਭੁੱਲਾ ਵਾ, ਇੰਨਾ ਕੁ ਭਾਂਡਾ ਜੇ ਹੋਰ ਬਣਾਉਣਾ ਵਾ,
ਅੱਛਾ ਚੇਤਾ ਹੀ ਭੁੱਲ ਗਿਆ।
ਚੇਤਾ ਹੀ ਭੁੱਲ ਆਇਆ ਤੇ
ਚੇਤਾ ਭੁੱਲਾ ਅਜੇ ਇਹਨੂੰ। ਸਹੀ ਗੱਲ ਏ, ਕੋਈ
ਠੀਕ ਹੈ।
ਫੁੱਟਬਾਲ।
ਚੇਤਾ ਤਦ ਭੁੱਲਾ ਵਾ ਜਿਹੜਾ ਜਾਨ ਚ ਮਤਲਬ ਘੁੱਟ ਵੱਟ ਕੇ ਚਾਰ ਪੈਰ ਹੋਰ ਨਿਕਲ ਜਾਂਦੇ ਆ।
ਹਾਂ ਸਹੀ ਆ, ਸਹੀ ਆ, ਗੱਲ ਹੀ ਸਹੀ ਹੈ ਕਿ।
ਜਾਨੀ ਸਹੀ ਗੱਲ ਏ।
ਬਿਲਕੁਲ ਬਿਲਕੁਲ। ਤੇ ਲਓ ਵੀ ਦੋਸਤੋ ਚਾਰ ਦਿਨ ਲੈ ਜੇ, ਪੰਜ ਲੈ ਜੇ, ਤੇ ਨਵੀਂ ਨਰੋਈ ਜਿਹੜੀ ਦੋਸਤੋ ਮੱਝ ਆ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਸੋਹਣਾ ਜਿਹੜਾ ਬਖਾਲਾ ਬਖੂਲਾ ਬਿਲਕੁਲ ਅੱਜ ਦੇ ਟਾਈਮ ਸੋਹਣਾ ਬਖਾਲਾ।
ਹਾਂਜੀ,
ਜੇਕਰ ਦੋ ਚਾਰ ਪੰਜ ਦਿਨ ਭਾਊ ਜੀ ਦੀ ਗੱਲ ਸੁਣੋ ਵੀ ਪੰਜ ਚਾਰ ਦਿਨ ਜਿਵੇਂ ਭੁੱਲੀ ਆ, ਵੀ ਪੰਜ ਚਾਰ ਦਿਨ ਹੋਰ ਕੱਢ ਗਈ ਤੇ ਬਖਾਲਾ ਦੋਸਤੋ ਪਸ਼ੂ ਹੋਰ ਬਣਾ ਕੇ ਤਿਆਰ ਕਰ ਲੂਗਾ। ਉਮੀਦ ਆਪਾਂ ਕਰ ਸਕਦੇ ਹਾਂ ਇਸ ਮੱਝ ਤੋਂ। ਬਾਕੀ ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ ਆਹ ਵੇਖ ਲਓ ਤੁਸੀਂ, ਠੀਕ ਆ। ਆਹ ਕਰੋ ਚੈੱਕ ਜੀ, ਆਹ ਦੇਖੋ,
ਬਾਕੀ ਸੰਧੂ ਸਾਹਿਬ ਜੇ ਕਿਤੇ ਸਫ਼ਰ ਤੇ ਦੂਰ ਨੇੜੇ ਜਾਂਦੀ ਆ ਤੇ ਫੇਰ ਥੋੜਾ ਬੜਾ ਫਰਕ ਪੈ ਜਾਂਦਾ ਕਿਤੇ
ਆਹ
ਨਹੀਂ ਨਹੀਂ, ਅਜੇ ਤਿੰਨ ਚਾਰ ਦਿਨ ਨਹੀਂ ਸੂਣਾ ਅਜੇ, ਕੋਈ ਨੂੰ ਗੱਲਬਾਤ ਹੀ ਨਹੀਂ, ਭਾਵੇਂ ਕੁੜੀ ਇਹ ਬੰਬੇ ਕਲਕੱਤੇ ਚੱਲ ਜੇ ਤੇ
ਪਹਿਲੋਂ ਹੀ।
ਅੱਛਾ
ਅਜੇ ਰਾਜ ਸੇ ਕੋਈ ਇਹਨੂੰ ਮਤਲਬ ਜਿਹੜਾ ਪਾਣੀ ਧਾਣੀ ਜਾਂ ਮਾਰੂ ਫੇਰ ਸੂ ਸੂਏ ਨੇ ਸੁੱਕੇ ਅੰਬਰ ਹੀ ਪੈਣਾ ਜੇ।
ਹਾਂ,
ਬਸ ਬਸ।
ਨਹੀਂ ਠੀਕ ਆ ਗੱਲ, ਬੁੱਢੇ ਦੀਆਂ ਸੱਚੀਆਂ ਗੱਲਾਂ ਤੇ ਨਹੀਂ ਠੀਕ ਆ ਗੱਲ।
ਹਾਂ ਸਹੀ।
ਪਾਣੀ ਦਾ ਨਹੀਂ ਛੱਡੂ ਤੇ ਫੇਰ ਹੀ ਆ।
ਆ
ਆਹ ਤੇ ਅਜੇ ਨਹੀਂ
ਇਹਦੇ ਫੁੱਟਬਾਲ ਜਿਹਾ
ਇਹ ਤਾਂ ਕਰਮਾਂ ਵਾਲੀ ਭਾਵੇਂ।
ਜਾਣੀ ਕਿ ਭਾਂਡੇ ਦੀ ਸਿਫਤ ਕਰਦਾ ਵਾਂ ਤਦ ਮਲ ਅਜੇ ਭਾਂਡਾ ਮਲ ਹੋਣ ਹੀ ਕੀ ਤੋਂ ਕੀ ਬਣਿਆ
ਆਉਣਾ ਬਾਹਰ ਨੂੰ।
ਹਾਂ ਲੈ,
ਹੈ। ਇਹ ਤੇ ਉਹ ਗੱਲ ਆ, ਮਲਾਂ ਦਿੰਦੇ ਆ ਲੌਂਗ ਤੋਂ ਬਣ ਗਿਆ ਕੋਕਾ, ਕੋਕੇ ਤੋਂ ਮਲਾਂ ਦਿੰਦੇ ਆ, ਉਹ ਚੀਜ਼ ਇਹ ਬਣ ਲੱਗੀ ਆ।
ਤੀਲੀ ਤੋਂ ਬਣ ਗਿਆ ਲੌਂਗ ਹੈ।
ਇਹ ਡਾਇਲੌਗ ਪੱਕਾ ਹੀ ਆ, ਇਹ
ਆਹੋ
ਆਹੋ ਆਹੋ,
ਕਾਪੀਰਾਈਟ ਲੈ ਲਿਆ ਡਾਇਲੌਗ ਦਾ।
ਆ ਇਹਨੂੰ ਆਂਦੇ ਆ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ।
ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ।
ਇਹਨੇ ਕੋਕਾ ਰਾਜਾ ਬਣਾਉਣਾ, ਹੱਦੋਂ ਜ਼ਿਆਦਾ ਕੋਕਾ ਬਣਾਉਣਾ ਤੇ ਤੇ ਬਾਕੀ ਆਪਾਂ ਬਣਾ ਕੇ ਲੈਂਦੇ ਆ, ਪੋਲੀ ਪਾਲੀ ਚੰਗੀ ਆ।
ਬਣਾਉਣਾ ਬਣਾਉਣਾ ਚੰਗੀ ਆ। ਹੂੰ ਆ ਲਓ ਜੀ, ਲਓ ਵੀ ਭਰਾਵੋ, ਸੋਹਣੇ ਨਖੇੜ ਦੇ ਵਿੱਚ ਥਾਣਾ ਤੇ ਆਹ ਮੱਝਾਂ ਨੇ ਦੋਸਤੋ।
ਹਾਂਜੀ,
ਤੇ ਵਾਲੇ ਪਾਸੇ ਮੁੱਲ ਕਿੰਨਾ ਕਰ ਦਿੰਦਾ
ਮੁੱਲ ਆਪਾਂ ਭਾਵੇਂ ਇਹਦਾ ਕਰੀਏ ਪਝੱਤਰ, ਭਾਵੇਂ ਕਰੀਏ ਸੱਤਰ, ਇਹਦਾ ਰਾਜ ਸਿਆਂ ਮਤਲਬ ਕੀ ਨਾਮ ਆ ਸੱਠ ਤੇ ਸੱਤ ਸਤਾਹਠ ਹਜ਼ਾਰ ਚ ਦੇਣੀ ਆ।
ਆ? ਸਤਾਹਠ ਹਜ਼ਾਰ ਚ।
ਸਤਾਹਠ ਹਜ਼ਾਰ ਚੋਂ ਮਤਲਬ ਦੋ ਸੌ ਤਿੰਨ ਸੌ ਮਾਨਤਾ ਨਹੀਂ ਕਰਨਾ, ਮਾਨਤਾ ਨਹੀਂ ਕਰਨਾ, ਮਤਲਬ
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਇਹ ਸੱਜਣ ਵੀਰ ਦਾ ਦੂਰ ਨੇੜੇ ਦਾ।
ਹਾਂ ਲੈ, ਦੋ ਤਿੰਨ ਸੌ ਹੀ ਬਸ।
ਹੈ ਵੀ ਕੰਮ ਦੇ। ਹਾਂਜੀ, ਕੋਈ ਆਂਦੇ ਹੁੰਦੇ ਆ ਕੋਈ ਮਤਲਬ ਕੀ ਨਾਮ ਆ ਬਾਰਾਂ ਤੇਰਾਂ ਦੇਣ ਵਾਲੀ ਆ।
ਹਾਂ,
ਹੂੰ ਹੂੰ ਠੀਕ ਹੈ ਜੀ,
ਹਾਂਜੀ, ਕਿ ਹੁਣ ਸਾਰੀਆਂ ਚ ਘਾਟਾ ਵੀ ਨਾ ਪਾਈ ਜੀ, ਕਿਸੇ ਚੋਂ ਪੰਜ ਸੌ ਹਜ਼ਾਰ ਲੈ ਲਈਏ। ਨਹੀਂ ਠੀਕ ਹੈ ਗੱਲ ਹੈ।
ਠੀਕ ਆ ਠੀਕ ਆ ਠੀਕ ਆ ਬਾਈ।
ਨਹੀਂ ਜਾਇਜ਼ ਰੇਟ ਪਾਏ ਸੰਧੂ ਸਾਹਿਬ, ਤੁਸੀਂ ਆਪ ਦੱਸ ਦਿਓ ਯਾਰ
ਹੁਣ ਜਦੋਂ ਹਾਂ
ਆ ਨਹੀਂ ਵੇਖੋ ਜੀ, ਆਪਣੇ ਭੈਣ ਭਰਾ ਵੇਖੋ
ਕੀ।
ਹਾਂਜੀ
ਹਾਂਜੀ
ਸਾਰੇ ਨਾਲ ਜੁੜੇ ਆ।
ਹਾਂ
ਹਾਂਜੀ
ਜਿਹੜੇ ਵੀਰ ਜਿਨ੍ਹਾਂ ਨੇ ਮੱਝਾਂ ਰੱਖੀਆਂ ਜਾਂ ਖਰੀਦਦੇ ਰਹਿੰਦੇ, ਉਹਨਾਂ ਨੇ ਤਾਂ ਸਹੀ ਕਮੈਂਟ ਕਰਨਾ,
ਹਾਂਜੀ ਹਾਂਜੀ ਹਾਂ, ਉਹ
ਹਾਂਜੀ
ਦੱਸਣਾ ਹੀ ਹੈ ਵੀ ਪਸ਼ੂ ਵੇਖ ਕੇ ਬਾਹਰ ਨਿਕਲ ਕੇ ਵੇਖਣ।
ਹਾਂ, ਕਿਉਂ ਅੱਜ ਕੱਲ ਕੋਈ ਵੀ
ਹਾਂਜੀ ਹਾਂਜੀ।
ਹਾਂ
ਨਿਆਣਾ ਕੋਈ ਵੀ ਨਹੀਂਗਾ ਤੇ ਆਪਾਂ ਦਿਲੋਂ ਜਾਇਜ਼ ਪਾਏ ਆ, ਕੋਈ ਹਜ਼ਾਰ ਬਾਰਾਂ ਸੌ ਕਮਾਈ ਰੱਖ ਕੇ ਪਾਏ ਹਰਕਾਂ ਦੇ।
ਸਹੀ ਹੈ ਜੀ, ਸਹੀ ਹੈ।
ਹਾਂਜੀ
ਲਓ ਵੀ ਸਤਾਹਠ ਹਜ਼ਾਰ ਦੀ ਮੱਝ
ਬਾਕੀ ਜਿੰਨੀ
ਹਾਂਜੀ ਹਾਂਜੀ ਹਾਂਜੀ
ਤੇ ਵਜਨ ਲੋਡ ਮੱਝ ਦਾ ਤੁਸੀਂ ਵੇਖ ਲਓ ਵੀ ਪੂਰੀ ਥੱਬਿਆਂ ਦੇ ਥੱਬੇ,
ਹਾਂਜੀ।
ਬਾਕੀ ਸਾਰੀ ਅੱਗੇ ਜਨਰੇਸ਼ਨ ਸਮਝਦਾਰ ਆ, ਅੱਜ ਕੱਲ ਬੇਵਕੂਫ ਤੇ
ਵਜਨ ਵਜਨ ਵੇਖੋ।
ਨਹੀਂ ਨਿਆਣਾ ਕੋਈ ਵੀ ਨਹੀਂ ਤੇ ਇਹ
ਕੋਈ ਹੈਗਾ ਨਹੀਂ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਤੇ ਰਾਜ ਤੇ ਜਿਹੜਾ ਆਪਾਂ ਜਲ ਪਾਣੀ ਲੈਂਦੇ ਆ, ਇਹ ਲੱਭਣ ਦਾ ਮੁੱਲ ਹੀ ਆ। ਜਿਹੜਾ ਹਜ਼ਾਰ ਪੰਦਰਾਂ ਸੌ ਬਾਰਾਂ ਸੌ ਪੰਦਰਾਂ ਸੌ, ਇਹ ਲੱਭਣ ਦਾ ਮੁੱਲ ਹੀ ਆ।
ਲੱਭਣ ਦਾ ਮੁੱਲ।
ਵੇਖੋ ਜੀ, ਸਵੇਰ ਤੋਂ ਇੰਨੀ ਠੰਡ ਦੇ ਵਿੱਚ ਮੋਟਰਸਾਈਕਲ ਭਜਾਉਣੇ, ਗੱਡੀਆਂ ਭਜਾਉਣੀਆਂ, ਤੇ ਬਾਅਦ ਚ ਪਤਾ ਨਹੀਂ ਸ਼ਾਮ ਨੂੰ ਕੋਈ ਹੱਥ ਆਉਣਾ ਕਿ ਨਹੀਂ ਆਉਣਾ,
ਹਾਂਜੀ ਹਾਂ ਹਾਂਜੀ, ਭਜਾਉਣੀ ਤੈਨੂੰ ਦੱਸੀ ਗੱਲ ਨਹੀਂ।
ਹਾਂ ਬਿਲਕੁਲ।
ਤੇ ਜੇ ਆ ਵੀ ਗਿਆ ਪਤਾ ਨਹੀਂ ਉਹ ਸੌਦਾ ਰਲਣਾ ਕਿ ਨਹੀਂ ਰਲਣਾ।
ਫੇਰ ਕੀ ਨਾ, ਇਹ ਤੇ ਸਾਰੇ ਸੂਏ ਸਵਾਇਆ, ਕਈ ਰਾ ਗੱਬਣ ਪਹੂ ਕੋਈ ਤੰਗ ਵੀ ਕਰ ਦਿੰਦੇ।
ਬਾਕੀ ਸਾਫ਼ ਪਾਊ ਲੱਭਣਾ ਬੜਾ ਮੁਸ਼ਕਲ ਆ।
ਇਹ ਤੇ ਸੂਏ ਸਵਾਇਆ ਆਪਾਂ ਅੱਠ ਦਸ ਦਿਨ ਘਰੇ ਸਾਂਭੀਆਂ ਵਾ। ਕੋਈ ਪਿੱਛੇ ਦੀ ਹਰ ਇੱਕ ਦੀ ਆਪਣਾ ਕੋਈ ਨਰਕ ਪਰਖੇ ਦੀ ਹੋਈ ਆਪਣੀ, ਅਗਲਾ ਵੀ ਕਰੇ, ਕੋਈ ਇਹ ਨਹੀਂ ਪਿੱਛਾ ਮਾਰਦੀ ਆ।
ਸਹੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹੀ ਗੱਲ ਮੈਂ ਕਹਿਣ ਡਿਆ ਨਾ, ਕੋਈ ਸਾਫ਼ ਪਾਊ ਲੱਭਣਾ ਬਹੁਤ ਮੁਸ਼ਕਲ ਆ।
ਹਾਂਜੀ ਹਾਂਜੀ
ਹਾਂ ਤੇ ਕੋਈ ਲੋਕ ਲਕਾਈ ਨਹੀਂ ਹੈਗਾ ਗਾ ਦੋਸਤੋ, ਬਿਲਕੁਲ ਕਰਮ ਵਾਲੀਆਂ ਦੁੱਧ ਤੇ ਚੱਲਦੀਆਂ, ਬੌਲਿਆਂ ਤੇ ਚੱਲਣ ਡਈਆਂ ਨੇ।
ਹਾਂਜੀ
ਹਾਂਜੀ
ਵਰਾ ਕੇ ਤਸੱਲੀਆਂ ਕਰੋ। ਬਾਕੀ ਜਿਹੜਾ ਬੌਲੇ ਦੀ ਥਾਂ ਬੌਲਾ ਦੱਸਿਆ ਗਿਆ, ਜਿਹੜਾ ਜਿਹੜਾ ਦੁੱਧ ਦੀ ਥਾਂ ਦੁੱਧ ਦੱਸਿਆ ਗਿਆ, ਉਹਨੂੰ ਵੈਰੀਫਾਈ ਕਰੋ, ਤਸੱਲੀ ਕਰੋ ਆਪਣੀ, ਚੋ ਕੇ ਕਰੋ, ਪਸਮਾ ਕੇ ਕਰੋ।
ਹਾਂਜੀ ਹਾਂਜੀ।
ਹਾਂਜੀ
ਤੇ ਇਹ ਪਸ਼ੂ ਉਹ ਸਿੰਘੋਂ ਸਿੰਘ ਦੇ ਵਿੱਚੋਂ ਬੱਚੇ ਨੂੰ ਬਾਹਰ ਕੱਢ ਦੋ।
ਆ ਬੱਚੇ ਨੂੰ ਪੁੱਤ ਕੱਢ ਸਿੰਘ ਦਾ।
ਤੇ ਇਹ ਦੋਸਤੋ ਅੱਜ ਪਸ਼ੂ ਤੁਹਾਨੂੰ ਦਿਖਾਤੇ ਆ ਪੰਜ, ਪੰਜ ਮੱਝਾਂ ਦਿਖਾਤੀਆਂ, ਇੱਕ ਗੱਭਣ ਆ, ਚਾਰ ਬਿਲਕੁਲ ਸੂਈਆਂ ਸਵਾਈਆਂ।
ਜਾਣੀ ਕਿ ਰਾਜ ਸਾਹਿਬ ਆਪਾਂ ਪੰਜ ਕ ਪਾਈਆਂ ਵਾ, ਉਸ ਤਰ੍ਹਾਂ ਕੋਈ ਕਈ ਰਾ ਮਤਲਬ ਹੋਰ ਵੀ ਆਪਣੇ ਤੋਂ ਪੰਜ ਸੱਤ ਜਿਹੜੀਆਂ ਵਾ ਉਹ ਲਿਆਂਦੀਆਂ ਵਾ।
ਆਹ
ਹੁਣ ਉਹ ਵੀ ਮੱਝਾਂ ਦੋ ਤਿੰਨ ਆਪਾਂ ਪਾਈਆਂ ਨੇ, ਉਹ ਵੀ ਤਾਜ਼ੀਆਂ ਸੂਈਆਂ ਵਾ।
ਆਹ ਓਕੇ ਓਕੇ
ਉਹ ਵਾ ਕੱਟਾ ਦਸਵੇਂ ਦਿਨ ਦਾ। ਹਾਂ ਮੱਝ ਆ, ਇਹ ਆਪਾਂ ਜੇ ਮਤਲਬ ਪੰਜਾਂ ਤੋਂ ਵੱਧ ਛਿਆਂ ਤੋਂ ਵੱਧ ਨਹੀਂ ਘਰੋਂ ਕੰਮ ਆਉਂਦਾ।
ਓਕੇ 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 ਚਲੋ ਕੋਈ ਨਹੀਂ, ਇਹ ਬਾਅਦ ਚ ਆਪਾਂ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਦਿਖਾਵਾਂਗੇ ਤਾਂ ਆਖਿਆ ਨਾ, ਹੋਰ ਵੀ ਹੈਗੀਆਂ ਵਾ।
ਤੇ ਦੋਸਤੋ ਮੱਝਾਂ ਹੋਰ ਵੀ ਹੈਗੀਆਂ ਨੇ, ਠੀਕ ਆ। ਤੇ ਫਿਲਹਾਲ ਇਹ ਜਿਹੜੇ ਨਾਗ ਆ ਬਿਲਕੁਲ ਤੁਹਾਨੂੰ ਦਿਖਾਏ ਗਏ ਆ, ਤਸੱਲੀ ਕਰੋ ਮੇਰਾ ਵੀਰ, ਨਰਕ ਪਰਖ ਕਰੋ।
ਹਾਂਜੀ
ਤੇ ਨੰਬਰ ਜਿਹੜੇ ਆਪਾਂ ਤੁਹਾਨੂੰ ਦੇ ਦਿੰਦੇ ਆ, ਠੀਕ ਆ। ਤੇ ਗੁਰਲਾਲ ਬਾਈ ਤੋਂ ਪੁੱਛ ਕੇ ਨੰਬਰ ਆਪਾਂ ਸਾਂਝੇ ਕਰ ਦਿੰਦੇ ਆ ਤੁਹਾਡੇ ਨਾਲ। ਤੇ ਗੁਰਲਾਲ ਬਾਈ ਆ ਜਾਓ, ਨੰਬਰ ਆਪਣੇ ਸੱਜਣਾ ਨਾਲ ਜ਼ਰੂਰ ਸਾਂਝੇ ਕਰ ਦਈਏ।
ਹਾਂਜੀ। ਨੰਬਰ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਵੀਰ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਤੇ ਹੋਰ ਭਾਊ ਜੀ?
ਬਸ ਠੀਕ ਠਾਕ ਆ। ਸਾਰੇ ਭੈਣ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਮਹਾਰਾਜ ਹਰ ਇੱਕ ਨੂੰ ਤੰਦਰੁਸਤ ਰੱਖੇ ਤੇ ਹਰ ਇੱਕ ਦੀ ਕਮਾਈਆਂ 'ਚ ਵਾਧੇ ਪਾਵੇ, ਮਹਾਰਾਜ ਕਿਰਪਾ ਕਰੇ।
ਬਿਲਕੁਲ ਜੀ। ਹੂੰ
ਐਰਕਾਂ ਦੀ ਦਿਲੋਂ ਆਪਾਂ ਨਾ ਉੜਦੀਆਂ ਵਾਲਾ ਕੰਮ ਕੀਤਾ ਰਾਜ ਸਿਆਂ।
ਬਸ ਬਸ ਜੀ।
ਉੜਦੀਆਂ ਵਾਲਾ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਭਾਊ ਅਨੋਖ ਸਿੰਘ ਜੀ ਤੇ ਵੀਰ ਗੁਰਲਾਲ ਸਿੰਘ। ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਭਾਅ ਪੜਤਾ ਵੀ ਵੇਖ ਲਓ ਦੋਸਤੋ, ਪਸ਼ੂ ਆਣ ਕੇ ਵੇਖ ਲਓ, ਅੱਖੀਂ ਜ਼ਰੂਰ ਵੇਖਿਆ ਕਰੋ ਮੇਰਾ ਵੀਰ। ਆਨਲਾਈਨ ਸੌਦਾ ਕਰਨਾ ਚਾਹੀਦਾ, ਕਰਿਆ ਕਰੋ, ਅੱਖੀਂ ਜ਼ਰੂਰ ਵੇਖਿਆ ਕਰੋ, ਜੋ ਦੱਸਿਆ ਜਾਂਦਾ ਅੱਖੀਂ ਵੇਖਿਆ ਕਰੋ, ਬਿਲਕੁਲ ਆਪਦੀ ਵਾਚ ਕਰਿਆ ਕਰੋ, ਨਿਗਾਹ 'ਚ ਕੱਢਿਆ ਕਰੋ।
ਜਿਹੜਾ ਲਾਗੇ ਬੰਨੇ ਦਾ ਵਾ, ਬੇਸ਼ੱਕ ਦੋ ਤਿੰਨ ਡੰਗ ਰਾਜ ਸਿਆਂ ਚਵਾਈਆਂ ਕਰੇ, ਕਿਉਂ ਮੁੜ ਕੇ ਆਖਣ ਨਾਲੋਂ ਕੋਈ ਤੈਨੂੰ ਫੋਨ ਲਾਉਂਦਾ, ਕੋਈ ਸਾਨੂੰ ਲਾਉਂਦਾ, ਪਹਿਲਾਂ ਨਰਕ ਪਰਖ ਕਰਨਾ ਆਪਦੀ।
ਬਿਲਕੁਲ ਜੀ, ਬਿਲਕੁਲ ਜੀ,
ਕਿਉਂ ਮੁੜ ਕੇ ਪਹੂ ਨਹੀਂ ਰਾਜ ਸਿਆਂ ਮੁੜਦਾ, ਇੱਥੇ ਨਰਕ ਪਰਖ ਕਰਨ।
ਬਿਲਕੁਲ ਬਿਲਕੁਲ ਜੀ। ਸੋ ਇਹਦੇ ਵਿੱਚ ਬਿਲਕੁਲ ਬਿਲਕੁਲ।
ਕਿਉਂ ਅਸੀਂ ਕਰਦੇ ਕਿ ਨਹੀਂ, ਅਗਲੇ ਵੀ ਕਰਨ, ਵਿਚਾਰਿਆਂ ਪੈਸੇ ਲਾਉਣੇ ਆ।
ਸੋ ਦੋਸਤੋ, ਕਿਸੇ ਤਰ੍ਹਾਂ ਦਾ ਲਾਂਭਾ ਦੇਣਾ ਵੀ ਮਾੜਾ ਤੇ ਲੈਣਾ ਵੀ ਚੰਗੀ ਗੱਲ ਨਹੀਂ ਗੀ।
ਹਾਂਜੀ,
ਜਦੋਂ ਤੁਹਾਨੂੰ ਕਿਹਾ ਜਾਂਦਾ ਵੀ ਪਹਿਲਾਂ ਤਸੱਲੀ ਕਰੋ ਤੇ ਮੇਰਾ ਵੀਰ ਜ਼ਰੂਰ ਕਰਿਆ ਕਰੋ, ਤੇ ਆਨਲਾਈਨ ਸੌਦੇ ਦੇ ਚੱਕਰ ਤੋਂ ਨਾ ਪਵੋ, ਬਚੋ ਥੋੜ੍ਹਾ ਜਿਹਾ ਆਨਲਾਈਨ ਚੱਕਰ ਦੇ ਵਿੱਚੋਂ। ਬਾਕੀ ਜਿਹੜਾ ਵੀਰ ਖਰੀਦਣੀ ਚਾਹੁੰਦਾ, ਲੋੜ ਆ, ਗਰਜ ਆ ਜਿਹੜੇ ਵੀਰ ਨੂੰ ਖਰੀਦਣੀ ਖਰੀਦਣੀ ਆ, ਉਹ ਪਸ਼ੂ ਤੁਹਾਨੂੰ ਦਿਖਾ ਦਈਦੇ ਆ। ਘਰ ਆਣ ਕੇ ਤਸੱਲੀ ਕਰੋ, ਨਿਗਾਹ 'ਚ ਕੱਢੋ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। ਜੇ ਨਹੀਂ ਕਿਸੇ ਵੀਰ ਨੂੰ ਚਵਾਈ ਕਰਨੀ ਆਉਂਦੀ, ਆਪਦੇ ਨਾਲ ਭਰੋਸੇਯੋਗ ਕੋਈ ਬੰਦਾ ਸਮਝਦਾਰ ਲੈ ਕੇ ਆਓ ਜਿਹੜਾ ਕੋਈ ਚਵਾਈ ਕਰਨਾ ਜਾਣਦਾ ਹੋਵੇ। ਚੌਂ ਥਾਂ ਦੇ ਆਪਦੀ ਵਰਾ ਕੇ ਤਸੱਲੀ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।